ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, ਅਸੀਂ ਘੁੰਮ ਰਹੇ ਹਾਂ ਜੀ ਚੋਲਿਸਤਾਨ ਦਾ ਇਲਾਕਾ ਤੇ ਲਹਿੰਦਾ ਪੰਜਾਬ। ਇਹ ਉਹ ਰੋਹੀਆਂ ਜਿਹੜੀਆਂ ਵਿਰਾਨ ਹੈ, ਡੈਜ਼ਰਟ, ਸੁੰਨ ਬੀਆਬਾਨ, ਜਿੱਥੇ ਬਹੁਤ ਘੱਟ ਟੂਰਿਸਟ ਘੁੰਮਣ ਫਿਰਨ ਦੇ ਲਈ ਆਉਂਦੇ ਆ। ਸੋ ਇਹ ਇਲਾਕਾ ਸਾਰਾ ਦੇਖਣ ਦਾ ਮਨ ਸੀ। ਪਿਛਲੇ ਦੋ ਤਿੰਨ ਦਿਨਾਂ ਤੋਂ ਅਸੀਂ ਨਿਕਲੇ ਹੋਏ ਹਾਂ ਤੇ ਤੁਰਦੇ ਜਾਂਦੇ ਅਸੀਂ ਪਹੁੰਚੇ, ਇਹ ਇੱਕ ਸਾਨੂੰ ਬਸਤੀ ਮਿਲੀ ਹੈ। ਕੀ ਨਾਮ ਹੈ ਜੀ ਇਹਦਾ? ਠੰਡੀ ਠੰਡੀ ਖੂਹੀ, ਠੰਡੀ ਖੂਹੀ ਬਸਤੀ ਹੈ।
ਠੰਡੀ ਖੂਹੀ। ਕੋਈ ਠੰਡੀ ਖੋਈ।
ਤੇ ਪਿਛਲੇ ਪਾਸੇ ਸਾਨੂੰ ਪਿੰਡ ਨਜ਼ਰ ਆਇਆ ਸੀਗਾ ਸਾਰਾ, ਤੇ ਉਹ ਦੂਰ ਤੱਕ ਪਿੰਡ ਹੈਗਾ। ਤੇ ਇਹ ਮੇਨ ਰੋਡ ਜਾਂਦਾ ਫੋਰਟ ਅੱਬਾਸ ਤੋਂ, ਇਹ ਜਾਂਦਾ ਜੀ ਬਹਾਵਲਪੁਰ ਨੂੰ, ਤੇ ਇਹ ਰੋਡ ਜਾਂਦਾ। ਰੋਡ ਦੇ ਕਿਨਾਰੇ ਕਿਨਾਰੇ ਸਾਨੂੰ ਨਜ਼ਰ ਪਈ ਤੇ ਅਸੀਂ ਇੱਥੇ ਰੁਕੇ ਹਾਂ। ਇਹਨਾਂ ਦਾ ਜ਼ਿੰਦਗੀ ਲਾਈਫ ਕਿਵੇਂ ਹੈ ਤੇ ਕਿਵੇਂ ਕੀ ਕੰਮਕਾਰ, ਕਾਰੋਬਾਰ, ਗੁਜ਼ਾਰਾ ਕਿਵੇਂ, ਉਹ ਸਾਰਾ ਤੁਹਾਨੂੰ ਦਿਖਾਉਣਾ ਹੈਗਾ। ਤੇ ਜਦੋਂ ਥੋੜਾ ਜਿਹਾ ਪਿੱਛੇ ਨੂੰ ਦੇਖੋਗੇ ਨਾ ਤੁਸੀਂ, ਉਹ ਉਧਰਲੇ ਪਾਸੇ ਇਹ ਤਾਂ ਮੇਨ ਸੜਕ ਤੇ ਇਹਨਾਂ ਨੇ ਉਹ ਲਾਈਆਂ ਹੋਈਆਂ, ਮਤਲਬ ਆਪਣਾ ਦੁਕਾਨਾਂ, ਥੋੜੀ ਜਿਹੀ ਸਟਾਲ ਲਾਇਆ ਹੋਇਆ। ਪਿਛਲੇ ਪਾਸੇ ਸਾਰੀ ਬਸਤੀ, ਇਹਨਾਂ ਦੀ ਓਰੀਜਨਲ ਚ ਲਾਈਫ ਕਿਹੋ ਕਿਹੋ ਜਿਹੀ ਹੈ, ਕਿਹੋ ਜਿਹਾ ਮਤਲਬ ਜ਼ਿੰਦਗੀ ਬਤੀਤ ਕਰਦੇ ਆ ਇਹ, ਤੇ ਕੀ ਕੁਛ ਹੈਗਾ, ਉਹ ਸਾਰਾ ਅਸੀਂ ਤੁਹਾਨੂੰ ਹੁਣ ਦਿਖਾਉਂਦੇ ਹਾਂ। ਲੈ ਵੀ ਜਿਹੜੇ ਇਹ ਰੋਹੀ ਦੇ ਘਰ ਆ ਉਹ ਕੁਛ ਇਹੋ ਜਿਹੇ ਆ। ਤੇ ਜਿਵੇਂ ਤੁਹਾਨੂੰ ਕਿਹਾ ਸੀ ਕਿ ਰੋਹੀ ਦੇ ਲੋਕਾਂ ਦਾ ਜਿਹੜਾ ਰਹਿਣ ਸਹਿਣ ਹੈ ਉਹ ਤੁਹਾਨੂੰ ਦਿਖਾਵਾਂਗੇ। ਤੇ ਇਹ ਪ੍ਰੋਪਰ ਚੋਲਿਸਤਾਨ ਦਾ ਏਰੀਆ। ਤੇ ਸਾਡੇ ਨਾਲ ਅੱਜ ਨੇ ਫਰਹਾਨ ਬਾਈ, ਇਹ ਇੱਥੇ ਦੀ ਰਹਿਣ ਵਾਲੇ ਨੇ ਤੇ ਫੋਰਟ ਅੱਬਾਸ ਇਹਨਾਂ ਦਾ ਸ਼ਹਿਰ ਹੈ। ਇੱਥੋਂ ਆਪਣਾ ਪਿੰਡ ਕਿੰਨੇ ਕਿਲੋਮੀਟਰ ਰਹਿ ਗਿਆ ਬਾਈ ਜੀ?
ਇੱਥੋਂ ਹੈ ਜੀ ਸੱਠ ਕਿਲੋਮੀਟਰ ਆਪਾਂ ਆ ਗਏ ਪਿੰਡ ਤੋਂ।
ਹਾਂ, ਫੋਰਟ ਅੱਬਾਸ ਤੋਂ ਸੱਠ ਕਿਲੋਮੀਟਰ ਖੜੇ ਆਪਾਂ।
ਹਾਂਜੀ, ਹੁਣ ਅਸੀਂ ਬਹਾਵਲਪੁਰ ਦੀ ਜਿਹੜੀ ਹੱਦ ਆ ਨਾ, ਜਿੱਥੋਂ ਸ਼ੁਰੂ ਹੁੰਦਾ ਬਾਰਡਰ ਆ ਜਿਹੜਾ ਬਹਾਵਲਪੁਰ ਬਹਾਵਲ ਨਗਰ ਦਾ, ਉੱਥੇ ਖੜੇ ਹਾਂ।
ਤੇ ਬਹਾਵਲਪੁਰ ਕਿੰਨਾ ਹੁਣ? ਹਾਂਜੀ, ਠੀਕ ਹੈ ਜੀ।
ਹਾਂਜੀ, ਬਹਾਵਲ ਨਗਰ ਦੇ ਬਹਾਵਲਪੁਰ ਦੇ ਬਾਰਡਰ ਤੇ ਖੜੇ ਹਾਂ।
ਤੇ ਬਹਾਵਲ ਨਗਰ ਦੇ ਬਾਰਡਰ ਤੇ ਖੜੇ ਹਾਂ। ਠੀਕ ਹੈ ਜੀ। ਤੇ
ਇਹ ਉਹ ਪਿੰਡ ਆ ਠੰਡੀ ਖੂਹੀ, ਜਿਹੜਾ ਕਿ ਸਦੀਆਂ ਤੋਂ ਇਸੇ ਤਰ੍ਹਾਂ ਹੀ ਇਸੇ ਹਾਲਤ ਦੇ ਵਿੱਚ ਹੀ ਆ।
ਹੂੰ
ਪਾਕਿਸਤਾਨ ਬਣਨ ਤੋਂ, ਹਿੰਦੁਸਤਾਨ ਬਣਨ ਤੋਂ ਪਹਿਲੋਂ ਦਾ ਜਿਹੜਾ ਨਾ ਉਹ ਐਸੇ ਹਾਲਤ 'ਚ ਆ ਜਿੱਦਾਂ ਤੁਸੀਂ ਦੇਖ ਰਹੇ।
ਅੱਛਾ, ਇੰਨਾ ਪੁਰਾਣਾ ਪਿੰਡ ਹੈ ਇਹ।
ਹਾਂਜੀ, ਬਹੁਤ ਪੁਰਾਣੀ ਆਬਾਦੀ ਆ ਇਹ। ਠੰਡੀ ਖੂਹੀ ਇਹਨੂੰ ਇਸ ਤੋਂ ਕਹਿੰਦੇ ਵੀ ਦੂਰ ਦੂਰ ਤੱਕ ਪਾਣੀ ਨਹੀਂ ਸੀ ਹੁੰਦਾ ਤੇ ਇੱਥੇ ਖੂਹੀ ਹੁੰਦੀ ਸੀ, ਉਹਦਾ ਪਾਣੀ ਠੰਡਾ ਸੀ।
ਹੂੰ ਹੂੰ
ਉਹ ਹਜੇ ਵੀ ਸ਼ਾਇਦ ਉਹਦਾ ਕਿਤੇ ਨਿਸ਼ਾਨ ਹੈ, ਵੈਸੇ ਤਾਂ ਹੁਣ ਨਲਕੇ ਛਲਕੇ ਲੱਗ ਗਏ, ਤੇ ਉਹ ਵੀ ਵਿਜ਼ਿਟ ਕਰਾਵਾਂਗੇ ਤੁਹਾਨੂੰ।
ਹੂੰ ਹੂੰ ਠੀਕ ਹੈ ਜੀ।
ਤੇ ਇਹ ਜਿਹੜਾ ਤੁਸੀਂ ਦ- ਦਿਖਾਓ ਜ਼ਰਾ, ਉਹੀ ਕਲਚਰ ਆ ਪੁਰਾਣਾ ਜਿਹੜਾ ਪਹਿਲਾਂ ਸਦੀਆਂ ਤੋਂ ਇਦਾਂ ਹੀ ਚੱਲਦਾ ਆਉਂਦਾ, ਇਹਦੇ 'ਚ ਕੁਝ ਨਹੀਂ ਬਦਲਿਆ।
ਮਤਲਬ ਇਹ ਠੀਕ ਹੈ, ਚਲੋ ਨਾਲ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਹਨਾ।
ਹਾਂਜੀ, ਆਓ ਜੀ।
ਤੇ ਆਹ ਇਹਨਾਂ ਨੇ ਆਪਦੇ ਉਹਦਾ ਲਾਇਆ ਹੋਇਆ, ਮਤਲਬ ਬਾੜੀ ਬਾੜੀ ਟਾਈਪ ਲਾਇਆ ਹੋਇਆ ਕੁਛ, ਹੈ ਨਾ?
ਹਾਂਜੀ, ਇੱਥੇ ਕੋਈ ਚੀਜ਼ ਮੇਰਾ ਖਿਆਲ ਲਾਈ ਆ, ਕੋਈ ਸਬਜ਼ੀ ਲਾਈ ਆ, ਕੁਛ ਲਾਇਆ ਇੱਥੇ ਪਾਣੀ ਪਾ ਕੇ।
ਹੂੰ ਹਾਂਜੀ, ਚਲੋ ਅੰਦਰ ਚੱਲਦੇ ਹਾਂ ਜੀ।
ਹਾਂਜੀ
ਤੇ ਇਹਨਾਂ ਦੇ ਨਿਆਣੇ ਆ ਜੀ, ਆ ਦੇਖੋ ਛੋਟੇ ਛੋਟੇ।
ਹਾਂਜੀ, ਇਹ ਬੱਚੇ ਆ ਜੀ,
ਕੀ ਹਾਲ ਚਾਲ ਨੇ? ਠੀਕ ਠਾਕ ਹੈ?
ਦੱਸੋ ਉਧਰ।
ਠੀਕ ਹੈ, ਠੀਕ ਹੈ ਬਾਈ। ਸਕੂਲ ਜਾਂਦੇ ਹੁੰਦੇ ਹੋ ਕਿ ਨਹੀਂ, ਕਿ ਨਹੀਂ ਜਾਂਦੇ?
ਜਾਂਦੇ।
ਜਾਂਦੇ?
ਹਾਂਜੀ।
ਕਿੱਥੇ ਕਿੱਥੇ ਬਣਿਆ ਹੋਇਆ ਸਕੂਲ?
ਸਕੂਲ ਉੱਥੇ ਕਰਦੇ ਸੀ ਬਣਾਉਂਦਾ।
ਅੱਛਾ, ਕਿਹੜੀ ਕਲਾਸ 'ਚ ਪੜ੍ਹਦਾ?
ਟੂ ਕਲਾਸ 'ਚ।
ਟੂ ਕਲਾਸ 'ਚ।
ਹਾਂਜੀ।
ਠੀਕ ਹੈ, ਵਧੀਆ ਵਧੀਆ। ਚੱਲ ਘਰ ਦੇਖ ਲਈ ਹੁਣ।
ਹਾਂਜੀ।
ਚਲੋ ਚਲੋ ਜੀ।
ਇਹ ਇਸ ਤਰ੍ਹਾਂ ਦਾ ਜੀ ਸਾਰਾ ਰਹਿਣ ਸਹਿਣ, ਤੇ ਦੇਖਣ ਨੂੰ ਤਾਂ ਤੁਹਾਨੂੰ ਮਤਲਬ ਸਿਮਿਲਰ ਲੱਗਦਾ ਆਪਣੇ ਰਾਜਸਥਾਨ ਟਾਈਪ, ਪਰ ਇਹਨਾਂ ਦਾ ਜਿਹੜੀ ਲਾਈਫ ਹੈ ਇਹਨਾਂ ਦੀ, ਇਹ ਜ਼ਿਆਦਾ ਬਾਈ ਜੀ ਮੈਨੂੰ ਲੱਗਦਾ ਉਹਦੇ ਨਾਲ ਹੀ ਸੰਬੰਧਿਤ ਹੋਣੀ ਹੈ ਨਾ, ਮਤਲਬ ਜਾਨਵਰ ਰੱਖਦੇ ਹੋਣਗੇ ਜਾਂ ਖੇਤੀ।
ਹਾਂਜੀ, ਜ਼ਿਆਦਾ ਲੋਕ ਜਿਹੜੇ ਨਾ ਉਹ ਭੇਡ ਬੱਕਰੀਆਂ, ਗਾਈਆਂ, ਜਾਨਵਰ ਰੱਖਦੇ ਆ ਜੀ।
ਹੂੰ ਹੂੰ
ਉਹੀ ਰੋਜ਼ਗਾਰ ਆ, ਉਹੀ ਜਿਹੜਾ ਨਾ ਇਹਨਾਂ ਦਾ ਹੈਗਾ ਸਾਰਾ ਹਿਸਾਬ ਕਿਤਾਬ।
ਬਾਕੀ ਜੌਬ ਜੂਬ ਕੁਛ ਹੈ ਨਹੀਂ ਇਹਨਾਂ ਕੋਲ?
ਨਹੀਂ, ਜੌਬ ਕੋਈ ਨਹੀਂ, ਜੌਬ ਬਹੁਤ ਘੱਟ ਕੋਈ ਸ਼ਾਦੋ ਨਾਦਰ।
ਠੀਕ ਆ।
ਹਾਂਜੀ।
ਇਹਨਾਂ ਕੋਲੇ ਬਾਈ ਜਿਵੇਂ ਡੈਜ਼ਰਟ ਮੈਂ ਚਾਰੇ ਪਾਸੇ ਦੇਖ ਰਿਹਾ, ਕੋਈ ਬਿਜਲੀ ਦੇ ਖੰਭੇ ਖੁੰਭੇ, ਲਾਈਟ ਇਹਨਾਂ ਕੋਲੇ ਆਉਂਦੀ ਹੋਣੀ?
ਨਹੀਂ, ਲਾਈਟ ਕੋਈ ਨਹੀਂ ਜੀ। ਇੱਥੇ ਤੁਸੀਂ ਦੇਖਿਆ ਹੈ, ਦਿਖਾਓ ਜ਼ਰਾ, ਸੋਲਰ ਪਲੇਟਾਂ ਇੱਦਾਂ ਛੋਟੀਆਂ ਛੋਟੀਆਂ ਰੱਖੀਆਂ, ਉਹਦੇ ਨਾਲ ਜਿਹੜਾ ਨਾ ਉਹ ਕੋਈ ਬੈਟਰੀ ਚਾਰਜ ਕਰਕੇ ਜਾਂ ਮੋਬਾਈਲ ਚਾਰਜ ਕਰਕੇ ਨਾ ਇਹਦੇ ਨਾਲ ਉਹ ਗੁਜ਼ਾਰਾ ਚੱਲਦਾ।
ਬਿਨਾਂ ਲਾਈਟ ਤੋਂ? ਹਾਂਜੀ ਹਾਂਜੀ
ਇਹ ਛੋਟੀਆਂ ਛੋਟੀਆਂ ਲਾਈਟਾਂ ਰੱਖੀਆਂ ਹੋਈਆਂ, ਇਹਦੇ 'ਤੇ ਸੋਲਰ 'ਤੇ ਚੱਲਦੀਆਂ, ਛੋਟੇ ਛੋਟੇ ਸੋਲਰ ਆ।
ਹਾਂਜੀ।
ਲਾਈਟ ਦਾ ਇੱਥੇ ਕੋਈ ਗੌਰਮੈਂਟ ਨੇ ਲਾਈਟ ਨਹੀਂ ਦਿੱਤੀ ਇਹਨਾਂ ਨੂੰ,
ਅੱਛਾ, ਇਹ ਪਿੰਡ ਨੇ ਜਿਹੜੇ ਬਿਨਾਂ ਬੱਤੀ ਤੋਂ ਨੇ ਫਿਰ?
ਬਿਨਾਂ ਬੱਤੀ ਤੋਂ ਪਿੰਡ ਆ ਜੀ। ਹਾਂਜੀ, ਇਹ ਸਦੀਆਂ ਤੋਂ ਇੱਦਾਂ ਹੀ ਆ, ਇਹ ਆਬਾਦੀ ਇਸ ਤਰ੍ਹਾਂ ਹੀ।
ਠੀਕ ਆ। ਫਿਰ ਇਹ ਇਹਦਾ ਬਾਈ ਜੀ ਕਿਵੇਂ ਕਰਦੇ ਹੋਣਗੇ? ਜਿਵੇਂ ਵੈਸੇ ਤਾਂ ਚਲੋ ਆਹ ਨੇੜੇ ਦਿਖਾਉਂਦੇ ਆਪਾਂ, ਵੈਸੇ ਤਾਂ ਮੈਨੂੰ ਲੱਗਦਾ ਠੰਡੇ, ਜਿਵੇਂ ਆਹ ਠੰਡੇ ਹੀ ਰਹਿੰਦੇ ਹੋਣਗੇ ਹਨਾ?
ਹਾਂਜੀ, ਇਹ ਦੇਖੋ ਜ਼ਰਾ। ਹਾਂਜੀ, ਲੇਕਿਨ
ਨਹੀਂ, ਹੁਣ ਤਾਂ ਜਿਵੇਂ ਵਿੰਟਰ ਹੈ ਬਾਈ ਜੀ, ਹੁਣ ਤਾਂ ਟੈਂਪਰੇਚਰ ਸਹੀ ਹੈ, ਤੇ ਫਿਰ ਗਰਮੀਆਂ 'ਚ ਤਾਂ ਬਾਹਲਾ, ਗਰਮੀਆਂ 'ਚ ਤੁਹਾਡੇ ਅਨੁਸਾਰ ਕਿੰਨਾ ਟੈਂਪਰੇਚਰ ਜਾਂਦਾ ਹੋਊਗਾ ਇੱਥੇ?
ਹੁਣ ਸਹੀ ਰਹਿੰਦਾ ਇਹਦੇ ਵਿੱਚ। ਇਹ ਜ਼ਰਾ ਵਿੱਚੋਂ ਦਿਖਾ ਦਿਓ। ਗਰਮੀਆਂ ਨੂੰ ਇੱਥੇ ਪੰਜਾਹ ਹੋ ਜਾਂਦਾ ਜੀ, ਅਠਤਾਲੀ ਪੰਜਾਹ ਹੋ ਜਾਂਦਾ।
ਓ ਹੋ ਹੋ। ਫਿਰ ਗਰਮੀਆਂ 'ਚ ਇਹਨਾਂ ਦਾ ਸਹਾਰਾ ਕੀ ਬਣਦਾ ਹੋਊਗਾ?
ਗਰਮੀਆਂ 'ਚ ਵੀ ਬਸ ਇੱਦਾਂ ਹੀ, ਕੋਈ ਦਰਖਤ ਵੀ ਐਡੇ ਜ਼ਿਆਦਾ ਕੋਈ ਨਹੀਂ, ਅਤੇ ਇੱਦਾਂ ਦੀਆਂ ਛੱਪਰੀਆਂ ਦੇ ਵਿੱਚ ਜਿਹੜਾ ਨਾ ਉਹ ਛੱਪਰੀਆਂ ਦੇ ਵਿੱਚ ਜਿਹੜਾ ਗੁਜ਼ਾਰਾ ਹੁੰਦਾ ਆ।
ਹਾਂ, ਸਾਰੀ ਡਰਾਈ ਲੈਂਡ ਹੈ ਨਾ।
ਤੁਸੀਂ ਅਕਸਰ ਦੇਖਿਆ ਹੋਣਾ ਬਣੀਆਂ।
ਇਹ ਹਰ ਸਾਲ ਨਵੀਂ ਬਣਾਉਂਦੇ ਹੋਣਗੇ। ਚਾਚਾ ਕਿੱਥੇ ਆ?
ਇਹਦੇ ਉੱਪਰ ਹੋਰ ਨਵੀਆਂ ਝਾੜੀਆਂ ਜਿਹੜੀਆਂ ਉਹ ਲਾ ਲੈਂਦੇ ਆ।
ਆਪਾਂ ਚਾਚੇ ਨੂੰ ਫੜੋ। ਹਾਂ, ਉਹਨਾਂ ਨੂੰ ਬੁਲਾਇਓ, ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ।
ਇਹ ਨਾ ਹੀ ਵਿੱਚ ਵਾਲ ਹੁਣ ਆ ਬਰਾਂਡਾ ਬਣਾਉਂਦੇ ਪਿਆ ਸੀ।
ਆਹ ਕੀ ਬਣਾਇਆ ਹੋਇਆ ਬੱਚੇ? ਕੀ ਬਣਾਇਆ ਗਿਆ ਇਹ?
ਬਰਾਂਡਾ।
ਬਰਾਂਡਾ?
ਹਾਂਜੀ।
ਇਹ ਸੌਣ ਵਾਸਤੇ ਹੈ, ਕਾਹਦੇ ਵਾਸਤੇ ਹੈ?
ਬਾਹਵਣ ਵਾਸਤੇ ਕਿਤੇ ਜਲੇ ਸਰਦੀਆਂ ਗਰਮੀ ਆਵੇ ਨਾ ਉਹਦੇ ਵਿੱਚ ਬਾਂਧੇ ਨੇ ਪਾ।
ਅੱਛਾ, ਜਦੋਂ ਗਰਮੀ ਆਉਂਦੀ ਹੈ ਫਿਰ ਛੱਤ ਹੈ ਇਹਦੀ?
ਛੱਤ ਵਾਲੀ ਕਾਨੀ ਪਾਈ ਸੀ ਵਾਲੀ ਪੈਸੋਂ।
ਅੱਛਾ, ਨਵਾਂ ਬਣਾਇਆ।
ਹਾਂਜੀ।
ਅੱਛਾ, ਠੀਕ ਆ। ਤੇ ਗਰਮੀ 'ਚ ਗਰਮੀ ਕਿੰਨੀ ਕੁ ਹੁੰਦੀ ਆ?
ਗਰਮੀ ਥੋੜੀ ਹੁੰਦੀ ਹੈ।
ਹਜੇ ਥੋੜੀ ਲੱਗਦੀ ਹੈ। ਹੂੰ। ਚਾਚਾ ਜੀ ਕੀ ਹਾਲ ਨੇ? ਬਚਪਨ ਸਾਰਾ ਇੱਥੇ ਬੀਤਿਆ?
ਇੱਥੇ ਇੱਥੇ ਦਾ ਹੀ।
ਠੀਕ ਆ। ਇੱਥੋਂ ਕਿਤੇ ਸ਼ਹਿਰ ਸ਼ੂਰ ਨਹੀਂ ਗਏ ਹੈਗੇ?
ਨਹੀਂ, ਸ਼ਹਿਰ ਦੇ ਦੂਰ ਹੈ ਇੱਥੋਂ ਫਿਰ।
ਕਿੰਨੀ ਦੂਰ?
ਇਹ ਤੋਂ ਤੀਹ ਪੈਂਤੀ ਕਿਲੋਮੀਟਰ ਹੈ ਮਰੋਟ।
ਅੱਛਾ,
ਹਾਂ, ਵੀਹ ਵੀਹ ਪੱਚੀ ਤੀਹ ਕਿਲੋਮੀਟਰ ਇੱਥੋਂ ਕੋਡਾ ਲੱਗ।
ਗੁਜ਼ਾਰਾ ਕਿੱਦਾਂ ਚੱਲਦਾ ਫਿਰ?
ਗੁਜ਼ਾਰਾ ਬਸ ਮਾਲ ਮਵੇਸ਼ੀ ਦਾ ਜੋ ਕੋਈ, ਹੁਣ ਤਾਂ ਫਸਲਾਂ ਫਸਲ ਕੋਈ ਜ਼ਮੀਂਦਾਰਾਂ ਬਸ ਜ਼ਮੀਨ।
ਅੱਛਾ, ਤੇ ਪਾਣੀ ਧਾਣੀ ਦਾ ਜਿਵੇਂ ਪਾਣੀ ਫਿਰ ਕਿੱਥੋਂ ਲਿਆਉਂਦੇ ਤੁਸੀਂ? ਪਾਣੀ ਆ ਜਾਂਦਾ ਤੁਹਾਡੇ?
ਪਾਣੀ ਬਸ ਸਿਰਫ ਇੱਕ ਇੱਕ ਦੋ ਪੰਪ ਹਨ ਜਿਹੜੇ ਮਿੱਠੇ ਨੇ, ਬਾਕੀ ਪਾਣੀ ਸਾਰਾ ਵੀ ਕੜਵਾ ਹੈ।
ਪਾਣੀ ਸਾਰਾ ਕੌੜਾ ਹੈ।
ਕੜਵਾ ਪਾਣੀ, ਪਾਣੀ ਬਿਲਕੁਲ ਕੜਵਾ, ਕੋਈ ਪੀਵਣ ਦਾ ਕੰਮ ਜੀ।
ਪੀਂਦੇ ਕੀ ਹੋ ਤੁਸੀਂ?
ਪੀਣ ਲਈ ਕਿੱਥੋਂ ਲਿਆਉਂਦੇ ਪਾਣੀ?
ਪੀਣ ਲਈ ਇੱਥੇ ਪੰਪ ਹੈ ਕੋਈ ਹੁੰਦਾ ਜੀ ਕੋਈ, ਉਹ ਸਾਡੇ ਵਾਸਤੇ ਸਹੀ ਹੈ, ਤੁਹਾਡੇ ਵਾਸਤੇ ਸਹੀ ਨਹੀਂ ਹੈ।
ਅੱਛਾ, ਤੁਹਾਡੇ ਤਾਂ ਮਤਲਬ ਤੁਸੀਂ ਆਦਤ ਪਈ ਹੋਈ ਹੈ ਤੁਹਾਨੂੰ।
ਹਾਂ, ਆਦਤ ਪਈ ਹੋਈ।
ਠੀਕ ਹੈ। ਤੇ ਆਹ ਘਰ ਬਾਰ ਫਿਰ ਇਹ ਕਿੰਨੇ ਟਾਈਮ ਬਾਅਦ ਬਣਾਉਂਦੇ? ਜਿਵੇਂ ਆਹ ਘਰ ਬਣਾਇਆ ਹੋਇਆ ਤੁਸੀਂ, ਇਹ ਟੈਂਪਰੇਰੀ?
ਹਾਂ, ਇਸ ਇਹ ਵੀ ਬਣਿਆ ਇਵੇਂ ਜਿਵੇਂ ਕੋਈ ਕੋਈ ਕੋਠਾ ਬਣਾ ਲਿਆ, ਕੋਈ ਮਿੱਟੀ ਮੁੱਟੀ ਦਾ ਬਣਾ ਲਿਆ ਇਸ ਤਰ੍ਹਾਂ।
ਮਿੱਟੀ
ਠੀਕ। ਬਾਰਿਸ਼ ਆਉਂਦੀਆਂ ਇੱਥੇ?
ਹਾਂਜੀ।
ਬਾਰਿਸ਼ਾਂ ਵੀ ਆਈਆਂ ਮੌਸਮ ਦੇ ਲਿਹਾਜ਼ ਨਾਲ।
ਕਦੋਂ ਆਉਂਦੀਆਂ, ਕਿਹੜੇ ਮੌਸਮ 'ਚ ਆਉਂਦੀਆਂ ਬਾਰਿਸ਼ਾਂ?
ਕੋਈ ਸਾਵਣ ਜੀ ਆਵੇ ਨਹੀਂ।
ਸਾਵਣ 'ਚ।
ਹਾਂ, ਸਾਵਣ।
ਉਦੋਂ ਕਿੰਨੀਆਂ ਕੁ ਪੈਂਦੀਆਂ?
ਸਾਵਣ ਦੇ ਉੱਤੋਂ ਬਾਰਿਸ਼ ਕੋਈ ਥੋੜਾ ਬਾਰਿਸ਼ਾਂ ਮੰਨ ਕਿਸੇ ਕਿਸੇ ਸਾਲ ਬਹੁਤ ਬਾਰਿਸ਼ਾਂ ਪਾਏ ਵੰਞੇ।
ਹਾਂ, ਕੀ ਕਹਿੰਦੇ ਹੁੰਦੇ ਨੇ ਆਪਣਾ ਜਿਹੜਾ ਪਾਣੀ ਆ ਮੀਂਹ ਦਾ, ਫਿਰ ਸਾਂਭ ਲੈਂਦੇ ਹੋ? ਮੀਂਹ ਦਾ ਪਾਣੀ ਸਾਂਭਦੇ ਹੋ?
ਹਮ ਹਾਂ ਹਾਂ ਹਾਂ, ਸਾਵਣ ਦਾ ਟੋਬੇ ਦਾ ਇੱਥੇ ਇੱਥੇ ਪਾ ਟੋਬਾ ਇਹ ਆ ਲਾਂਦੇ ਸਾਈਡ ਤੇ।
ਕਿੱਥੇ ਸਟੋਰ ਕੀਤਾ ਹੋਇਆ? ਅੱਛਾ, ਟੋਬਾ। ਮੀਂਹ ਦਾ ਪਾਣੀ ਦੇਖ ਲਓ ਟੋਬੇ 'ਚ ਸਟੋਰ ਕਰ ਲੈਂਦੇ ਆ, ਤੇ ਟੋਬੇ 'ਚ ਸਟੋਰ ਕਰਕੇ ਉਹਨੂੰ ਪੀਣ ਲਈ ਵਰਤਦੇ ਹੋ?
ਜੀ ਹਾਂ, ਪੀਣ ਵਾਸਤੇ ਵੀ, ਮਾਲ ਮੂਲ ਵੀ ਪੀਂਦੇ, ਮਾਲ ਦਾ ਹੋਇਆ, ਬੰਦਿਆਂ ਦਾ ਹੋਇਆ, ਪਾਣੀ ਪੀਣ ਵਾਸਤੇ।
ਕਿੰਨੇ ਬੰਦਿਆਂ ਦਾ ਤੁਹਾਡਾ ਇਹ ਹੈਗਾ ਗਾ ਆਪਣਾ, ਕਿੰਨੇ ਬੰਦੇ ਰਹਿੰਦੇ ਹੋ ਇੱਥੇ ਪਿੰਡ 'ਚ? ਇਹ
ਇਹ ਪਿੰਡ ਤਾਂ ਬੜੇ ਬੰਦੇ ਤੇ ਚਾਲੀ ਫਰਕ ਚਾਲੀ ਘਰ ਹੈ ਜੀ।
ਚਾਲੀ ਘਰ ਨੇ। ਬੰਦੇ ਕਿੰਨੇ, ਮਤਲਬ ਸਾਰੇ?
ਹਾਂ, ਬੰਦੇ ਤਾਂ ਕਾਫੀ ਸਨ।
ਕਾਫੀ ਬੰਦੇ ਆ। ਠੀਕ ਹੈ। ਇਹ ਸਾਰੇ ਉਹ ਦੂਰ ਤੱਕ ਤੁਹਾਡੇ ਘਰ ਆ?
ਜੀ ਜੀ, ਸਾਰੇ ਵੀ ਘਰ ਸਾਰੇ ਬਸ।
ਹੂੰ।
ਇਹ ਸਿਰਫ ਇਕੱਠੇ ਇਕੱਠੇ ਨਾ ਬਾਹਰ ਚਾਰ ਚੁਫੇਰੇ ਇਹ ਤੇ ਮਾਲ ਮਵੇਸ਼ੀ ਬੰਦ ਨਾ, ਤਾਂ ਵਾਸਤੇ ਉਹਨਾਂ ਇੱਕ ਸਾਈਡ ਤੇ ਬਣਾਇਆ ਹੈ।
ਕਿਸੇ ਨੇ ਜਿਵੇਂ ਨਿਆਣੇ ਤੁਹਾਡੇ ਪੜ੍ਹਦੇ ਆ ਕਦੇ?
ਪਿੰਡ ਨਾ, ਪਿੰਡ ਦੇ ਬਾਜ਼ਾਰਾਂ ਬਣੀ ਨਹੀਂ, ਇਹ ਇੱਕ ਸਾਈਡ ਤੇ ਬਣਿਆ ਹੂੰ ਤਾਂ ਮਾਲ ਮਵੇਸ਼ੀ ਬੈਠਾ ਰਹਿ ਗਿਆ।
ਹਾਂ।
ਨੌਕਰੀ ਨਹੀਂ ਲੱਗਿਆ ਮੈਂ ਕਿਹਾ ਕੋਈ ਬੰਦਾ?
ਨਹੀਂ ਨਹੀਂ, ਨੌਕਰੀ ਨਹੀਂ।
ਅੱਛਾ, ਨੌਕਰੀ ਨਹੀਂ ਲੱਗਿਆ। ਪਹਿਲਾਂ ਤੁਹਾਡੇ ਵਾਲੇ ਚ ਤਾਂ ਚੱਲ ਹੈ, ਨਵੇਂ ਮੁੰਡੇ ਵੀ ਨਹੀਂ ਲੱਗੇ ਜਿਵੇਂ ਐਜੂਕੇਸ਼ਨ?
ਨਾ, ਹਾਲੇ ਫਿਲਹਾਲ ਨਵੇਂ ਕੋਈ ਨਹੀਂ ਮਿਲੇ ਨਿੱਕੇ।
ਪੜ੍ਹਦੇ ਹੈਗੇ ਆ?
ਹਾਂਜੀ।
ਹਾਂ, ਪੜ੍ਹਦੇ ਪੜ੍ਹਦੇ ਨਾ
ਕਈ
ਪੜ੍ਹਦੇ ਹੈਗੇ ਆ।
ਪੜ੍ਹਦੇ। ਨੌਕਰੀ ਕਿੱਥੇ ਮਿਲਦੀ ਹੈ? ਜੇਕਰ ਕੋਈ ਤਕੜਾ ਲੋਕ ਹੈ, ਕੋਈ ਦੇਣਾ, ਗਰੀਬ ਗੁਰਬ ਕੌਣ ਦਿੰਦੇ?
ਸਹੀ ਗੱਲ ਹੈ। ਚਲੋ ਅੱਗੇ ਦਿਖਾਉਂਦੇ ਆ ਜੀ, ਆ ਜਾਓ ਨਾਲ ਨਾਲ ਤੁਹਾਨੂੰ, ਆ ਜਾਓ ਅੱਗੇ ਮਾੜਾ ਜਿਹਾ। ਤੇ ਆਹ ਇਹਨਾਂ ਦਾ ਘਰ ਲੰਘ ਗਿਆ ਇੱਕ, ਤੇ ਉਹ ਪਿਛਲੇ ਪਾਸੇ ਘਰ ਆ ਗਿਆ। ਇਸ ਤਰ੍ਹਾਂ ਕਰਕੇ ਸਾਰੇ ਘਰ ਹੈ। ਮੈਨੂੰ ਲੱਗਦਾ ਬਾਈ ਜੀ ਸਾਧਨ ਵੀ ਇਹਨਾਂ ਕੋਲੇ ਗੱਡੀ ਗੁੱਡੀ ਤਾਂ ਨਹੀਂ ਉਹ ਹੋਣੀ ਹੈ ਨਾ ਇਹਨਾਂ ਕੋਲੇ?
ਨਹੀਂ ਜੀ, ਗੱਡੀਆਂ ਗੁੱਡੀਆਂ ਘੱਟ ਹੀ, ਮੋਟਰਸਾਈਕਲ ਇਸ ਤਰ੍ਹਾਂ ਜਿਹੜੇ ਉਹ ਰੱਖੇ ਆ,
ਹਾਂ
ਛੋਟੇ ਛੋਟੇ ਮੋਟਰਸਾਈਕਲ।
ਤੇ ਕੋਈ ਕਿਸੇ ਕੋਲ ਹੈ ਵੀ ਆ ਗੱਡੀਆਂ, ਜੇ ਅਗਰ ਛੋਟੀ ਕੋਈ ਗੱਡੀ ਹੈ ਕਿਸੇ ਕੋਲ।
ਹਾਂ।
ਹਾਂਜੀ, ਇਹ ਇਹਨਾਂ ਦਾ ਮਾਲ ਡੰਗਰ ਆ ਇਸ ਤਰ੍ਹਾਂ, ਇਹ ਵੀ ਇੱਦਾਂ ਹੀ ਛੱਪਰੀਆਂ 'ਚ ਹਾਂ, ਇਹਨੂੰ ਇਸ ਤਰ੍ਹਾਂ ਰੱਖਦੇ ਆ।
ਅੱਛਾ, ਇਹ ਮਾਲ ਡੰਗਰ ਹੈ। ਠੀਕ ਠੀਕ ਆ। ਤੇ ਆਹ ਦੇਖੋ ਜੀ, ਤੁਹਾਨੂੰ ਨੇੜਿਓਂ ਮੈਂ ਦਿਖਾ ਦਿੰਦਾ ਸਾਰਾ। ਆਹ ਕਾਹਦੇ ਵਾਸਤੇ ਰੱਖਿਆ ਜੀ?
ਇਹ ਮਾਲ ਮਵੇਸ਼ੀ ਕਿਆ
ਨਹੀਂ ਨਹੀਂ, ਆਹ ਜਿਹੜਾ ਆਹ ਪਿਆ ਤੁਹਾਡਾ
ਇਹ ਪਾਣੀ ਲੈ ਕੇ ਆਉਂਦੇ ਜੀ ਇਹਦੇ ਵਿੱਚ,
ਇਹ ਪਾਣੀ।
ਪਾਣੀ ਪੂਣੀ ਵਾਲਾ।
ਕਿਵੇਂ ਕਿਵੇਂ ਚਲਾਉਂਦੇ ਬੱਚੇ, ਚਲਾ ਕੇ ਦਿਖਾਈ।
ਇਹ ਪਾਣੀ ਵਾਲਾ can ਆ, ਇਹਨੂੰ ਚਲਾ ਕੇ ਦਿਖਾਓ। ਇਹ ਪਾਣੀ ਦੀ ਡਰੰਮੀ ਆ ਜੀ, ਇਹਦੇ ਵਿੱਚ ਪਾਣੀ ਲੈ ਲਿਆਉਣਾ ਸੌਖਾ, ਚੱਕਣਾ ਨਹੀਂ ਪੈਂਦਾ ਸਿਰ 'ਤੇ ਜਾਂ ਮੋਢੇ 'ਤੇ, ਇਹਨੂੰ ਇੱਦਾਂ ਖਿੱਚ ਕੇ ਲੈ ਆਉਂਦੇ ਆ।
ਅੱਛਾ, ਹਾਂਜੀ,
ਇਹ ਜਦੀਦ ਇਹਨਾਂ ਨੇ ਆਪਣੇ ਵੱਲੋਂ ਨਾ ਜਿਹੜਾ ਇੱਕ ਬਣਾਈ ਹੋਈ ਟੈਕਨਾਲੋਜੀ ਦੇਸੀ ਜਿਹੀ, ਇਹਦੇ ਵਿੱਚ ਆ ਸਟੈਂਡ ਜਿਹਾ ਪਾ ਕੇ ਨਾ, ਹੈਂਡਲ ਪਾ ਕੇ, ਤੇ ਇਹਨੂੰ ਇੱਦਾਂ ਘੁਮਾ ਕੇ ਫਿਰ ਜਿੱਦਾਂ ਬੰਦਾ ਟਾਇਰ ਨੂੰ ਲੈ ਜਾਂਦਾ।
ਹਾਂ ਹਾਂ। ਇਹ ਬਾਈ ਜੀ ਫਿਰ ਇਹਨਾਂ ਨੂੰ ਮਿਲਦੀਆਂ ਇਹ, ਮਤਲਬ ਸ਼ਹਿਰੋਂ ਮਿਲ ਜਾਂਦੀ ਹੈ ਇਸ ਤਰ੍ਹਾਂ ਦੀ ਕਿ ਬਣਾਏ ਹੋਏ ਟੈਕਨੀਕ ਬਣਾਈ ਹੈ ਇਹ?
ਸ਼ਹਿਰੋਂ ਬਣੀ ਬਣਾਈ ਸ਼ਹਿਰੋਂ ਬਣੀ ਬਣਾਈ ਮਿਲ ਜਾਂਦੀ, ਜਾਂ ਸਾਡੇ ਇੱਥੇ ਐਨ ਜੀ ਓ ਕੋਈ ਇੱਕ ਦੋ ਕੰਮ ਕਰਦੀਆਂ,
ਹਾਂ
ਅੱਛਾ, ਉਹ
ਉਹ ਇਹਨਾਂ ਨੂੰ ਪ੍ਰੋਵਾਈਡ ਕਰਦੀਆਂ,
ਹਾਂ,
ਐਨ ਜੀ ਓ ਦੇ ਜਾਂਦੀ ਹੈ।
ਐਨ ਜੀ ਓ ਦੇ ਜਾਂਦੀਆਂ। ਹਾਂਜੀ ਜੀ,
ਠੀਕ ਹੈ। ਤੇ ਪਾਣੀ ਕਿੰਨੀ ਦੂਰੋਂ ਬੱਚੇ ਤੁਸੀਂ ਲੈ ਕੇ ਆਉਂਦੇ ਹੁੰਦੇ ਹੋ?
ਪਾਣੀ ਤੇ ਦੋ ਦੋ ਤਿੰਨ ਤਿੰਨ ਮੀਲ ਤੋਂ। ਹਾਂਜੀ।
ਪਾਣੀ ਤੁਸੀਂ ਲੈ ਕੇ ਆਉਂਦੇ ਹੋ?
ਹਾਂਜੀ ਹਾਂਜੀ।
ਕਿੰਨੀ ਦੂਰ ਜਾਣਾ ਪੈਂਦਾ ਹੈਗਾ?
ਇਹ ਤੋਂ ਥੋੜੀ ਦੇਰ ਦੂਰ ਹੈ।
ਕਿੰਨੀ ਦੂਰ?
ਉਹ ਬਾਬਾ ਆਲੂ ਦੋਰੇ ਮੁਰਬਾ ਇੱਕ ਮੁਰਬਾ
ਕਿਲਾ ਇੱਥੇ ਨੂੰ।
ਕਿੱਲਾ ਕੁ?
ਹਾਂਜੀ
ਤਾਂ ਇਹਨਾਂ ਨੂੰ ਦੇਖ ਲਓ, ਉਹ 'ਚ ਵੀ ਨਹੀਂ ਪਤਾ ਵੀ ਸੌ ਮੀਟਰ ਜਾਂ ਦੋ ਸੌ ਮੀਟਰ ਹੈ ਨਾ।
ਹਾਂ, ਨਹੀਂ ਜੀ, ਨਹੀਂ, ਹਾਂਜੀ
ਵਾਹੀ ਵਾਹੀਆਂ 'ਚ ਦੱਸਦੇ ਵੀ ਕਿੱਲਾ ਕਿੱਲਾ ਦੂਰ ਆ।
ਹਾਂਜੀ।
ਕਿੱਲਾ ਦੂਰ ਹੁੰਦਾ?
ਹਾਂਜੀ।
ਇੱਕ ਮੁਰਬਾ ਹੈ ਬੰਦਾ ਉੱਧਰ ਬੰਦਾ
ਠੀਕ ਹੈ, ਚਲੋ। ਤੇ ਇੱਥੇ ਬੱਤੀ ਪੁੱਛਣਾ ਇਹਨਾਂ ਨੂੰ, ਬੱਤੀ ਜਮਾ ਨਹੀਂ ਹੈਗੀ?
ਨਹੀਂ, ਬੱਤੀ ਨਹੀਂ ਹੈ ਜੀ, ਬੱਤੀ ਨਹੀਂ ਹੈਗੀ।
ਕਮਾਲ ਹੋ ਗਈ ਬਾਈ, ਮੈਂ ਕਹਿੰਦਾ।
ਬਹੁਤ ਬਸਤੀਆਂ ਇਸ ਤਰ੍ਹਾਂ ਦੀਆਂ ਜਿੱਥੇ ਬੱਤੀ ਹੈ ਹੀ ਨਹੀਂ।
ਫਿਰ ਇਹ ਜਿਵੇਂ ਬਾਈ ਜੀ ਪਾਣੀ ਪਾਣੀ ਠੰਡਾ ਕਿਵੇਂ ਰਹਿੰਦਾ ਤੁਹਾਡੇ ਕੋਲੇ? ਮਤਲਬ ਪਾਣੀ ਸਰਦੀਆਂ ਗਰਮੀਆਂ 'ਚ ਤਾਂ ਬਹੁਤ ਗਰਮ ਹੋ ਜਾਂਦਾ ਹੋਣਾ।
ਮਿੱਟੀ ਦੇ ਘੜਿਆਂ 'ਚ ਜਾਂ ਬਰਫ਼ ਦੂਰੋਂ ਜਾ ਕੇ ਲੈ ਆਉਂਦੇ ਥੋੜ੍ਹੀ ਬਹੁਤ। ਹਾਂਜੀ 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 ਹਾਂਜੀ, ਉਹ ਪਿੱਛੇ ਪਿਆ।
ਪੁਰਾਣਾ ਟਾਈਮ ਹੈ ਨਾ। ਉਹ ਪਏ ਵੀ ਆ ਪਿੱਛੇ, ਦਿਖਾ ਦਈਏ ਆਪਾਂ।
ਆਹ ਦੇਖੋ, ਇਹਨਾਂ ਦਾ ਵੱਧ ਤੋਂ ਵੱਧ ਬਸ ਮੋਟਰਸਾਈਕਲ ਸਾਧਨ ਹੈ ਇਹਨਾਂ ਦਾ ਜੀ।
ਉਹ ਦਿਖਾਓ ਜਰਾ, ਉਹ ਬਰਤਨ ਟੰਗੇ ਹੋਏ ਉਹ ਦਿਖਾਓ।
ਤੇ ਇੱਧਰ ਆ ਗਿਆ ਆਪਣਾ ਚੁੱਲ੍ਹਾ ਚੌਂਕਾ ਆ ਗਿਆ ਇਹਨਾਂ ਦਾ, ਹੋਟ ਆ ਗਿਆ। ਪਿਛਲੇ ਪਾਸੇ ਨਾ ਤੁਹਾਨੂੰ ਮੈਂ ਪਿਛਲੇ ਪਾਸੇ ਦਿਖਾ ਕੇ ਲਿਆਉਣਾ ਬਾਅਦ ਚੋਂ। ਆਹ ਡੰਗਰ ਪਸ਼ੂ ਵਾਲਾ ਆ ਗਿਆ। ਆਹ ਡੰਗਰ ਨੇ ਜ਼ਿਆਦਾ, ਜਿਵੇਂ ਤੁਹਾਨੂੰ ਦੱਸਿਆ, ਕੰਮ ਮਾਲ ਮਵੇਸ਼ੀ ਦਾ ਸਾਰਾ ਹੈ ਨਾ। ਤੇ ਪਿਛ ਆਪਾਂ ਉਧਰ ਦਿਖਾ ਲਈਏ ਫਰਹਾਨ ਬਾਈ ਮਾੜਾ ਜਿਹਾ।
ਹਾਂ ਹਾਂਜੀ, ਉਧਰ ਚੱਲ।
ਤੇ ਆਹ ਹੈ ਇਹਨਾਂ ਦਾ ਜੀ ਸਾਰਾ। ਆਹ ਨਵਾਂ ਲਿਪ ਕੇ ਬਣਾਈ ਵੀ ਜਾਂਦੇ ਆ ਹਨਾ ਚੁੱਲ੍ਹਾ ਵਗੈਰਾ,
ਹਾਂਜੀ
ਹਾਰਾ ਬਣਾ ਰਹੇ ਆ। ਆਹ ਮਿੱਟੀ ਦੇ ਘੜੇ ਪਏ ਆ, ਇਹਨਾਂ 'ਚ ਪਾਣੀ ਇਹਨਾਂ 'ਚ ਰੱਖਦੇ ਹੋ ਫਿਰ ਲੈ ਕੇ ਬੱਚੇ ਇਹਨਾਂ 'ਚ?
ਜੀ।
ਹਾਂਜੀ, ਉਧਰ ਵੀ ਪਿਆ, ਅੰਦਰ ਵੀ।
ਅੱਛਾ, ਉਧਰ ਉਹ ਘੜੇ 'ਚ ਪਾਣੀ ਪਿਆ। ਆ ਪਿਛਲੇ ਪਾਸੇ ਟੋਬਾ ਵੀ ਹੈ ਹਨਾ।
ਹਾਂਜੀ, ਇਹ ਟੋਬਾ ਬਣਿਆ, ਇਹ ਬਾਰਿਸ਼ ਦਾ ਪਾਣੀ ਇਹਦੇ 'ਚ ਸਟੋਰ ਹੋ ਜਾਂਦਾ ਨਾ, ਫਿਰ ਇੱਥੋਂ ਇਸਤੇਮਾਲ ਕਰਦੇ ਆ, ਕੱਪੜੇ ਕੁਪੜੇ ਧੋਂਦੇ ਇੱਥੇ, ਜਾਨਵਰ ਪੀਂਦੇ ਆ।
ਅੱਛਾ, ਆਪਾਂ ਉਧਰ ਪਿਛਲੇ ਪਾਸੇ ਹੀ ਦਿਖਾਉਣੇ ਆ।
ਹਾਂਜੀ, ਆਹੋ।
ਤੇ ਆਬਾਦੀ ਜਿਵੇਂ ਹੈਗੀ ਆ ਵਾਹਵਾ, ਪਿੰਡ ਵਾਹਵਾ ਵੱਡਾ ਹੈ ਤੇ ਉਹ ਦੂਰ ਤੱਕ ਘਰ ਹੈ
ਹਾਂਜੀ, ਚਾਰ ਸੌ ਚਾਰ ਸੌ ਲੋਕਾਂ ਦਾ ਦੀ ਆਬਾਦੀ ਆ।
ਚਾਰ ਸੌ ਲੋਕਾਂ ਦੀ।
ਹਾਂਜੀ,
ਇਹਨਾਂ ਦੇ ਫਿਰ ਬਾਈ ਜੀ ਜਿਵੇਂ ਆ ਡੰਗਰ ਪਸ਼ੂ ਆ, ਮਾਲ, ਇਹਨਾਂ ਨੂੰ ਇਹਨਾਂ ਨੂੰ ਪਸ਼ੂਆਂ ਨੂੰ ਚਾਰਾ ਚੂਰਾ ਕਿੱਥੋਂ ਪਾਉਂਦੇ ਆ ਫਿਰ ਇਹ?
ਇਹਨਾਂ ਨੂੰ ਚਾਰਾ ਇਹ ਆਪਣਾ
ਡੂੰ ਬੜੇ ਘਿਨ ਆਂਦੇ
ਹੈ
ਜ਼ਿਆਦਾਤਰ ਖੁਸ਼ਕ ਚਾਰਾ ਹੀ ਚੱਲਦਾ।
ਕੋਲ ਡਾਲੇ ਤੋਂ ਘਿਨ ਆਂਦੇ ਸੀ ਡੂੰ ਸੋ ਕਰਤੇ ਸੀ ਚਰੀ ਮਾਰੀ ਪੇ ਡੂੰ ਘਿਨ ਜਾਂਦੇ ਸੀ।
ਕਿੱਥੋਂ? ਅੱਛਾ ਬਾਈ, ਮੈਂ ਮੈਂ ਨਾ ਤੁਹਾਨੂੰ ਐ ਪੁੱਛਣਾ ਸੀਗਾ ਇੱਕ ਵੀ ਮੈਨੂੰ ਇਹਨਾਂ ਦੀ ਬੋਲੀ ਦੀ ਸਮਝ ਨਹੀਂ ਆਈ।
ਇਹਨਾਂ ਨੂੰ ਖੁੱਲੇ ਛੱਡ ਕੇ ਚਰਾਉਂਦੇ ਆ ਚੋਲਿਸਤਾਨ। ਹਾਂਜੀ, ਇਹ ਸਰਾਇਕੀ ਇੱਥੇ ਕਹਿੰਦੇ ਅਸੀਂ ਇਹਨਾਂ ਨੂੰ, ਸਰਾਇਕੀ ਬੋਲੀ ਬੋਲਦੇ ਆ। ਪੰਜਾਬੀ ਨਾਲੋਂ ਹਟ ਕੇ ਆ ਥੋੜ੍ਹੀ ਜਿਹੀ। ਇਹਦੇ 'ਚ ਅੱਧੀ ਕੁ ਪੰਜਾਬੀ ਹੁੰਦੀ ਆ, ਅੱਧੀ ਕੁ ਜਿਹੜੀ ਆ ਉਹ ਵਿੱਚ ਹੋਰ ਇਹਨਾਂ ਦੀ ਇੱਕ ਐਸ ਇਲਾਕੇ ਦੀ, ਬਹਾਵਲਪੁਰ ਦੀ ਜਾਂ ਮੁਲਤਾਨ ਸਾਈਡ ਆ ਨਾ ਜਿਹੜੀ, ਉਸ ਦੀ ਬੋਲੀ ਸਰਾਇਕੀ।
ਅੱਛਾ, ਹਾਂ, ਅੱਛਾ, ਜਿਹੜੇ ਸਾਡੇ ਕਈ ਬਹਾਵਲਪੁਰੀ ਵੀ ਕਹਿੰਦੇ ਆ ਵੀ ਬਹਾਵਲਪੁਰੀ ਵੀ ਬੋਲੀ ਹੁੰਦੀ ਸੀ ਰਿਆਸਤ ਦੀ।
ਹਾਂਜੀ, ਬਹਾਵਲਪੁਰ, ਹਾਂਜੀ, ਸਰਾਇਕੀ ਹੁੰਦੀ ਆ। ਅਸੀਂ ਬੇਸਿਕਲੀ ਸਰਾਇਕੀ ਬੋਲੀ ਆ,
ਅੱਛਾ, ਜਿਹੜੀ ਇਹ ਰਿਆਸਤ ਦੀ ਬਹਾਵਲਪੁਰ ਰਿਆਸਤ ਦੀ ਬੋਲੀ ਉਹ ਸਰਾਇਕੀ ਹੁੰਦੀ ਸੀ, ਇਹ ਉਹ ਬੋਲੀ ਬੋਲਦੇ ਆ, ਸਰਾਇਕੀ ਬੋਲਦੇ ਆ।
ਸਰਾਇਕੀ ਬੋਲੀ ਸੀ। ਹਾਂਜੀ, ਇਹ ਉਹ ਬੋਲੀ ਬੋਲਦੇ ਆ। ਹਾਂਜੀ, ਇਹ ਪੰਜਾਬੀ ਨਹੀਂ ਹੈਗੀ।
ਮੈਂ ਵੀ ਆਖਿਆ, ਮੈਂ ਕਿਹਾ ਸਮਝ ਨਹੀਂ ਆਉਂਦੀ ਆਪਾਂ ਨੂੰ ਹਨਾ।
ਹਾਂ ਹਾਂਜੀ ਹਾਂਜੀ, ਪੰਜਾਬੀ।
ਹਾਂ, ਤੇ ਅੱਛਾ ਆਹ ਟੋਬਾ ਆ ਗਿਆ ਇਹਨਾਂ ਦਾ।
ਇਹ ਟੋਬਾ ਆ ਗਿਆ। ਇਹਦੇ 'ਚ ਬਾਰਿਸ਼ ਜਦੋਂ ਹੁੰਦੀ ਆ, ਮੀਂਹ ਪੈਂਦਾ, ਪਾਣੀ ਜਮ੍ਹਾਂ ਹੋ ਜਾਂਦਾ ਸਾਰਾ।
ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ ਇਹ ਪਾਣੀ ਜਮ੍ਹਾਂ ਕਰ ਲੈਂਦੇ ਆ ਤੇ ਇਹਦੇ ਚੋਂ ਭਰਦੇ ਆ ਫਿਰ।
ਇਹਦੇ 'ਚੋਂ ਕੱਪੜੇ ਕੁਪੜੇ ਧੋਂਦੇ ਆ ਆਪਣੇ ਤੇ ਇਹਦੇ 'ਚੋਂ ਜਿਹੜਾ।
ਓ ਹੋ ਹੋ, ਤੁਸੀਂ ਬਾਈ ਦੇਖੋ ਆਪਾਂ ਕਿਸ ਹੱਦ ਤੱਕ ਡਿਵੈਲਪ ਹੋ ਗਏ। ਤੇ ਆਪਾਂ ਪਾਣੀ ਪੀਂਦੇ ਆ ਜੀ ਜਾ ਕੇ ਹੁਣ ਫਿਲਟਰ ਦਾ, ਆਹ ਪੀ ਲਓ, ਆਹ ਪੀ ਲਓ। ਇਹਨਾਂ ਬੰਦਿਆਂ ਦੇ ਇਮਿਊਨ ਸਿਸਟਮ ਕਿੰਨੇ ਡਿਵੈਲਪ ਹੋਣਗੇ ਜੀ।
ਹਾਂਜੀ, ਇਹ ਇੱਥੇ ਜਦੋਂ ਬਾਰਿਸ਼ ਹੁੰਦੀ ਆ ਨਾ, ਤੇ ਫਿਰ ਉਹ ਇੱਥੋਂ ਹੀ ਜਾਨਵਰਾਂ ਦੇ ਪੀਣ ਦਾ ਵੀ ਪਾਣੀ ਤੇ ਆਪਣੇ ਪੀਣ ਦਾ ਵੀ ਇੱਥੋਂ ਹੀ ਇਸਤੇਮਾਲ ਹੁੰਦਾ ਜੀ।
ਹਾਂਜੀ, ਤੁਸੀਂ ਵੀ ਇੱਥੋਂ ਪਾਣੀ ਪੀ ਲੈਂਦੇ ਹੋ ਇਹਦੇ ਚੋਂ? ਨਹੀਂ, ਪਾਣੀ ਇੱਥੋਂ ਭਰਦੇ ਹੋ?
ਕਾਨੇ ਦੁਕਾਨ।
ਅੱਛਾ, ਉਧਰ ਵੱਡਾ ਟੋਭਾ ਹੈਗਾ। ਇਸ ਤਰ੍ਹਾਂ ਦੇ ਟੋਭੇ ਬਣੇ ਹੋਏ ਆ ਸਾਰੇ?
ਹਾਂਜੀ।
ਠੀਕ ਹੈ, ਇਸ ਤਰ੍ਹਾਂ ਦੇ ਟੋਭੇ ਬਣੇ ਹੋਏ ਆ ਜੀ। ਕਹਿੰਦੇ ਪੀਣ ਲਈ ਵੀ ਵਰਤ, ਪਸ਼ੂਆਂ ਲਈ ਵਰਤਦੇ ਆ, ਤੇ ਬਾਅਦ ਚੋਂ ਉਹ ਵੱਡਾ ਵੱਡਾ ਟੋਭਾ ਵੀ ਹੈਗਾ ਕਹਿੰਦੇ, ਉਹ ਪੱਕਾ ਹੋਣਾ ਮੈਨੂੰ ਲੱਗਦਾ ਵੱਧ ਤੋਂ ਵੱਧ
ਪੀਣ ਲਈ ਇਹਦੇ ਚੋਂ ਪਾਣੀ ਵਰਤਦੇ
ਹਾਂਜੀ,
ਐਦਾਂ ਹੀ ਹੋਣਾ।
ਕਾਨਾ ਪੱਕਾ ਕਾਨੀ ਕੱਚਾ ਉਹ।
ਉਹ ਵੀ ਕੱਚਾ ਹੀ ਹੈ।
ਕੱਚਾ ਹੀ ਆ ਨਾ ਉਹ ਵੀ, ਉਹ ਵੀ ਕੱਚਾ ਟੋਬਾ। ਟੋਬੇ ਜ਼ਿਆਦਾ ਕੱਚੇ ਆ, ਪੱਕਾ ਕੋਈ ਕੋਈ ਸਰਕਾਰ ਨੇ ਕਰਵਾਇਆ।
ਹੂੰ, ਤੁਸੀਂ ਇਹ ਦੇਖੋ ਵੀ ਕਿਸ ਤਰ੍ਹਾਂ ਦੀ ਹਾਰਡ ਲਾਈਫ ਹੈ, ਕਿਸ ਕਿਸਮ ਦੀ ਜ਼ਿੰਦਗੀ ਹੈ ਹਨਾ। ਤੇ
ਹਾਂਜੀ, ਗਰਮੀ ਸਰਦੀ ਦਾ ਕੋਈ ਐਡਾ ਇੰਤਜ਼ਾਮ ਨਹੀਂ।
ਇਸ ਤਰ੍ਹਾਂ ਦੇ ਮੈਂ ਤਾਂ ਬਈ ਐ ਹੈਰਾਨ ਮੰਨਦਾ ਵੀ ਕਿਸ ਤਰ੍ਹਾਂ ਦੇ ਜ਼ਿੰਦਗੀ ਕਿਸ ਕਿਸ ਤਰ੍ਹਾਂ ਦੀ ਪਈ ਹੈ ਹਜੇ।
ਹਾਂਜੀ।
ਆਪਾਂ ਨੂੰ ਐਂ ਲੱਗਦਾ ਵੀ ਆਪਾਂ ਸ਼ਹਿਰਾਂ 'ਚ ਰਹਿੰਦੇ ਹਾਂ ਜਾਂ ਦੁਨੀਆ ਭਰ 'ਚ ਦੇਖਦੇ ਹਾਂ ਵੀ ਖਬਰ ਸਾਰੀ ਵੀ ਬਹੁਤ ਡਿਵੈਲਪ ਹੋ ਗਈ,
ਆ ਦੁਨੀਆ ਬਹੁਤ ਡਿਵੈਲਪ ਹੋ ਗਈ ਆ, ਲੇਕਿਨ ਹਜੇ ਹਜੇ ਜਿਹੜੀ ਨਾ ਉਹ ਸਦੀਆਂ ਪੁਰਾਣਾ ਵੀ ਕਲਚਰ ਜਿਹੜਾ ਉਹ ਪਿਆ ਔਰ ਬਹੁਤ ਜ਼ਿਆਦਾ ਪਿਆ ਹਜੇ, ਬਹੁਤ ਜ਼ਿਆਦਾ ਇੱਥੇ ਪਿਆ।
ਇਹਨਾਂ 'ਚ ਜਿਉਂਦਾ। ਅੱਛਾ, ਇੱਕ ਗੱਲ ਬਾਈ ਮੈਂ ਹਮੇਸ਼ਾ ਹੀ ਸੋਚਦਾ ਹੁੰਦਾ ਵੀ ਪੁਰਾਣਾ ਕਲਚਰ ਜਾਂ ਪੁਰਾਣੀਆਂ ਚੀਜ਼ਾਂ ਉਹਨਾਂ ਟਾਈਮ ਹੀ ਸੁਭਾਵਿਕ ਹੁੰਦੀਆਂ ਜਿੰਨਾ ਟਾਈਮ ਤੁਹਾਡੇ ਕੋਲ ਪੈਸਾ ਨਹੀਂ ਆਉਂਦਾ।
ਪੈਸਾ ਨਹੀਂ ਆਉਂਦਾ, ਜਦੋਂ ਪੈਸਾ ਆ ਜਾਂਦਾ ਫਿਰ ਬਦਲ ਜਾਂਦਾ ਸਾਰਾ ਕੁਝ।
ਜਦੋਂ ਤੁਹਾਡੇ ਕੋਲ ਫਿਰ ਫਿਰ ਕੱਚੇ ਵੀ ਵਗ ਜਾਂਦੇ ਆ।
ਹਾਂਜੀ,
ਮਤਲਬ ਕਲਚਰ ਵੀ ਐਂ ਕਹਿ ਸਕਦੇ ਜਿੰਨਾ ਟਾਈਮ ਗਰੀਬੀ ਉਹਨਾਂ ਟਾਈਮ ਹੀ ਕਲਚਰ ਹੈ, ਜਦੋਂ ਗਰੀਬੀ ਨਹੀਂ ਹੈਗੀ ਉਦੋਂ ਕਲਚਰ ਵੀ ਨਹੀਂ ਹੈ, ਸਭ ਬਦਲ ਜਾਂਦਾ ਹੈ ਨਾ।
ਉਹਨਾਂ ਟਾਈਮ ਹੀ ਕਲਚਰ ਆ, ਕਲਚਰ ਵੀ ਮੁੱਕ ਗਿਆ। ਹਾਂਜੀ,
ਆ ਹੁਣ ਇੱਧਰਲੇ ਪਾਸੇ ਆਏ ਆ ਜੀ, ਹੋਰ ਘਰਾਂ 'ਚ ਤੁਹਾਨੂੰ ਤੁਰ ਫਿਰ ਕੇ ਦਿਖਾਉਣੇ ਆ ਮਾੜਾ ਜਿਹਾ। ਇੱਧਰਲੇ ਪਾਸੇ ਕਿਹੜਾ ਘਰ ਹੈ? ਅੱਛਾ, ਇਹ ਵੀ ਘਰ ਹੈ। ਲਓ ਬਾਈ ਜੀ, ਇੱਧਰ ਜਾਇਆ। ਆ ਛਟੀਆਂ ਪਈਆਂ, ਨਰਮਾ ਬੀਜਦੇ ਆ ਤੁਸੀਂ? ਖੇਤੀ ਵੀ ਕਰਦੇ ਆ ਕਿ ਨਹੀਂ ਕਰਦੇ?
ਇਹ ਵੀ ਦੂਰੋਂ ਲਿਆਉਣੀ ਪੈਂਦੀ ਆ, ਬਾਲਣ ਵਾਸਤੇ ਦੂਰੋਂ ਲਿਆਉਂਦੇ ਆ।
ਕੀ ਕਰਦੇ ਆ ਬਾਈ ਜੀ? ਅੱਛਾ,
ਹਾਂਜੀ,
ਪੀਰੋ ਇਹ ਕਣਕ ਬੀਜੀ ਪੇ, ਕਣਕ ਦੇ ਦਾਣੇ ਆਵਣ, ਕਣਕ ਦੇ ਦਾਣੇ ਆਣਨ ਤੇ ਕਣਕ ਦੇ ਦਾਣੇ ਨਾਲ ਗੁਜ਼ਾਰਾ ਥੀ ਵੰਦੇ।
ਕਿਵੇਂ ਆਹ ਦੱਸ। ਅੱਛਾ,
ਬੰਦੇ ਬੀਜੀ ਕਰਨ ਢੇਰ ਸਾਰੇ ਠੰਡੀ ਦੇ।
ਖੇਤੀ ਕਰਦੇ ਹੋ ਤੁਸੀਂ ਕਿ ਨਾ?
ਹਾਂਜੀ ਹਾਂਜੀ
ਖੇਤੀ ਹੈਗੀ ਆ? ਕਿੰਨੀ ਜ਼ਮੀਨ ਸਾਰੇ ਪਿੰਡ ਕੋਲੇ ਆ?
ਹਾਂਜੀ, ਸਾਰਿਆਂ ਕੋ ਮਿਲਿਆ ਵਾਲੇ ਮਰਬਾ ਮਰਬਾ।
ਠੀਕ, ਅੱਛਾ ਠੀਕ ਹੈ। ਤੇ ਫਿਰ ਗਰਮੀਆਂ 'ਚ ਕੀ ਬੀਜਦੇ ਹੋ? ਗਰਮੀਆਂ 'ਚ ਆ ਕਪਾਹ ਬੀਜੀ ਦੀ ਹੈ?
ਕਪਾਹ ਕੰਨ ਬੀਜਿੰਦੇ ਸੀ। ਕਪਾਹ ਬੀਜਿੰਦੇ, ਕਿਤਾਬ ਪਰੇ
ਕਪਾਹ ਬੀਜੀ ਨੇ?
ਥੋੜ੍ਹੀ ਬਹੁਤ ਬੀਜਦੇ ਕਪਾਹ।
ਪਰੇ ਬੀਜਿੰਦੇ ਸੀ, ਪਰੇ ਪਰੇ ਬੀਜਿੰਦੇ ਸੀ, ਤੇ ਕੋੜਾ ਪਾਣੀ ਉਗਦੀ ਕਾਨੀ।
ਅੱਛਾ ਅੱਛਾ, ਕੀ ਕਹਿੰਦੇ ਬਾਈ?
ਪਰਾਂ ਪਰਾਂ ਬੀਜੀ ਦੀ ਆ ਮਾੜੀ ਮੋਟੀ।
ਕੌੜਾ ਪਾਣੀ?
ਜ਼ਮੀਨੀ ਪਾਣੀ ਕੌੜਾ ਵਾ, ਨਹਿਰੀ ਪਾਣੀ ਹੈ ਕੋਈ ਨਹੀਂ। ਅਤੇ ਕਪਾਹ ਜਿਹੜੀ ਆ ਉਹ ਜ਼ਮੀਨੀ ਪਾਣੀ 'ਤੇ ਨਹੀਂ ਹੁੰਦੀ, ਜਿਹੜਾ ਥੱਲੇ ਦਾ ਪਾਣੀ ਆ ਨਾ ਉਹ ਕੌੜਾ ਵਾ, ਫਸਲ ਖਤਮ ਹੋ ਜਾਂਦੀ ਆ ਉਹਦੇ ਨਾਲ, ਹੁੰਦੀ ਨਹੀਂ, ਉੱਗਦੀ ਨਹੀਂ।
ਅੱਛਾ, ਹੂੰ ਹੂੰ ਹੂੰ
ਪਹਿਲੀ ਗੱਲ ਆ, ਜੇ ਉੱਗ ਪਵੇ ਤੇ ਦੁਬਾਰਾ ਪਾਣੀ ਲਾਓ ਸੜ ਜਾਂਦੀ ਹੈ, ਮੱਚ ਜਾਂਦੀ ਜਿਹਨੂੰ ਕਹਿੰਦੇ, ਉਹ ਹੁੰਦੀ ਨਹੀਂ।
ਹੂੰ ਤਾਂ ਕਰਕੇ ਫਿਰ ਫਸਲ ਉਹ ਨਹੀਂ ਹੁੰਦੀ। ਨਹੀਂ, ਫਸਲ ਵੀ ਅਸਲ 'ਚ ਮੌਸਮ ਤੇ ਪਾਣੀ ਤੇ ਨਿਰਭਰ ਹੈ।
ਹਾਂਜੀ, ਕਣਕ ਹੋ ਜਾਂਦੀ ਆ, ਕਣਕ ਹੋ ਜਾਂਦੀ, ਮੌਸਮ ਠੰਡਾ ਹੁੰਦਾ ਨਾ ਕਣਕ 'ਤੇ, ਤੇ ਕਣਕ ਹੋ ਜਾਂਦੀ, ਉਹ ਵੀ ਦਾਣੇ ਹੋ ਜਾਂਦੇ ਖਾਣ ਨੂੰ ਆਟਾ।
ਹੂੰ ਇਕੱਲੇ ਖਾਣ ਖਾਣ ਜੋਗੇ, ਵੇਚਣ ਵਾਲਾ ਮਸਲਾ ਹੈ ਨਹੀਂ ਬਈ।
ਹਾਂਜੀ, ਬਸ। ਨਹੀਂ ਜੀ ਨਹੀਂ,
ਇਹਨਾਂ ਦੇ ਤਾਂ ਮਤਲਬ ਚੋਰੀ ਚੋਰੀ ਵਾਲਾ ਵੀ ਮਸਲਾ ਨਹੀਂ ਹੋਣਾ, ਇੱਥੇ ਕੌਣ ਆਉਂਦਾ ਹੋਣਾ ਨਾ।
ਬਸ ਨਹੀਂ, ਘੱਟ ਹੀ ਜੀ ਇੱਥੇ, ਫਿਰ ਉਹ ਘਰ ਹੀ ਤਾਂ ਹੁੰਦੇ ਜੀ ਹਰ ਵੇਲੇ।
ਆਹ ਦੇਖੋ ਜੀ, ਇਹਨਾਂ ਨੇ ਖੁਰਲੀਆਂ ਪਾਈਆਂ ਹੋਈਆਂ ਆਪਦੇ ਡੰਗਰਾਂ ਨੂੰ। ਜਾਨਵਰ ਮੈਨੂੰ ਲੱਗਦਾ ਆਲਮੋਸਟ ਸਾਰੇ ਰੱਖੇ ਇਹਨਾਂ ਨੇ, ਕੁੱਕੜ ਵੀ ਹੈ, ਉਹ ਵੀ ਹੈ।
ਹਾਂਜੀ,
ਇਹ ਵੀ ਹੈ
ਅਸਲ ਰੋਜ਼ਗਾਰ
ਇਹ ਕੀ
ਤੇ ਵਾੜਾ
ਹੀ ਜਾਨਵਰਾਂ ਵਾਲਾ।
ਬਣਾਇਆ?
ਤੇ ਵਾੜਾ।
ਇਹ ਵਾੜਾ, ਸਾਡੇ ਵੀ ਵਾੜਾ ਹੀ ਕਹਿੰਦੇ ਆ।
ਇਹ ਵਾੜਾ ਬਣਾਇਆ, ਇਹਦੇ ਵਿੱਚ ਇੱਥੋਂ ਫਿਰ ਅੱਗੋਂ ਬੰਦ ਕਰ ਦਿੰਦੇ ਛਾਪਾ ਲਾ ਕੇ।
ਤੇ ਤੁਸੀਂ ਇੱਕ ਗੱਲ ਦੇਖੋ ਵੀ ਜਿਵੇਂ ਸ਼ਬਦ ਕਿੰਨੇ ਮਿਲਦੇ ਹੁੰਦੇ ਆ, ਸਾਡੇ ਮਾਲਵੇ 'ਚ ਵਾੜਾ ਬੋਲ ਦਿੰਦੇ ਆ ਤੇ ਇੱਥੇ ਸਰਾਇਕੀ 'ਚ ਵੀ ਵਾੜਾ ਹੀ ਬੋਲਦੇ ਆ, ਹੈ ਨਾ, ਵਾੜਾ ਕਹਿੰਦੇ ਆ।
ਆ ਇੱਥੇ ਵਾੜਾ ਹੀ ਕਹਿੰਦੇ ਜੀ, ਵਾੜਾ ਹੀ ਕਹਿੰਦੇ। ਹਾਂਜੀ,
ਤੇ ਆਹ ਗਾਂ ਡਰਦੀ ਹੋਣੀ, ਮੈਂ ਮਾੜਾ ਇੱਧਰ ਨੂੰ ਜਾਂਦਾ, ਮੈਂ ਇੱਧਰ ਨੂੰ ਜਾ ਕੇ ਦਿਖਾਉਣਾ ਤੁਹਾਨੂੰ। ਤੇ ਇਸ ਤਰ੍ਹਾਂ ਦਾ ਜੀ ਵਾੜਾ। ਵਾੜਾ ਵਾੜਾ ਇਹਨੂੰ ਕਿਉਂ ਬੋਲਦੇ ਹੁੰਦੇ ਸੀ? ਕਿਉਂਕਿ ਇਹਨੂੰ ਵਾੜ ਕਰ ਦਿੰਦੇ ਆ। ਆ ਪਸ਼ੂਆਂ ਨੂੰ ਵਾੜ ਕੀਤੀ ਹੋਈ ਹੈ ਇਹਨਾਂ ਨੇ, ਕੀਤੀ ਬਸ ਆ ਛਟੀਆਂ ਦੀ ਹੋਈ ਹੈ, ਹਨਾ।
ਵਾੜ ਕੀਤੀ ਹੁੰਦੀ। ਹਾਂਜੀ ਹਾਂਜੀ, ਬਸ ਉਹ ਜਿਹੜੀ ਚੀਜ਼ ਇੱਥੇ ਲੱਭਦੀ ਆ ਨਾ ਉਹਦੀ ਵਾੜ ਕਰ ਲੈਣੀ ਹੁੰਦੀ ਆ।
ਹਾਂਜੀ,
ਇਹਨਾਂ 'ਚ ਇੰਨੀ ਸਖਤ ਨਹੀਂ ਹੁੰਦੀ ਵੀ ਉਹ ਖਾਰਦਾਰ ਤਾਰ ਕੰਡਿਆਂ ਵਾਲੀ ਲਿਆ ਕੇ ਉਹਦੀ ਵਾੜ ਕਰਨ, ਤੇ ਉਹ ਜਿਹੜਾ ਇਹਨਾਂ ਨੂੰ ਇੱਥੋਂ ਛਾਪਾ ਲੱਭਿਆ ਜਾਂ ਕੋਈ ਢਿੰਗਰ ਲੱਭਿਆ ਉਹਦੀ ਉਹਨਾਂ ਨੇ ਵਾੜ ਕਰ ਦੇਣੀ।
ਹਾਂ, ਬਸ ਤਾਂ ਕਰਕੇ ਇਹਨੂੰ ਵਾੜਾ ਬੋਲ ਦਿੰਦੇ ਆ।
ਹਾਂਜੀ, ਵਾੜਾ ਕਹਿ ਦੇਣਾ।
ਉਹਦੇ 'ਚ ਫਿਰ ਜਾਨਵਰ ਆਪਣੀ ਮਰਜ਼ੀ ਨਾਲ ਬਾਹਰ ਨਹੀਂ ਨਿਕਲਦਾ।
ਸਹੀ ਗੱਲ ਹੈ ਜੀ। ਆ ਬਾਈ ਜੀ, ਜਿਵੇਂ ਤੂੜੀ ਪਾਈ ਵੀ, ਇਹਨੂੰ ਮੁੱਲ ਲੈ ਕੇ ਆਉਂਦੇ ਹੋਣਗੇ ਇਹ?
ਕਾਨਾ
ਤੂੜੀ
ਕਿ ਕਿੱਥੋਂ ਲਿਆਂਦੀ ਹੈ ਇਹ ਆਪਣਾ, ਕਿੱਥੋਂ ਲੈ ਕੇ ਆਏ ਆ?
ਜ਼ਮੀਨਾਂ ਚ। ਇਹ ਇਹ ਤੂੜੀ ਜੋ ਪਿਛਲੇ ਸਾਲ ਚ ਨਾ ਕਣਕਾਂ ਲਈ ਆਈ ਉਹ।
ਪਿਛਲੇ ਸਾਲ ਕਣਕ ਹੋਈ ਸੀਗੀ।
ਹਾਂਜੀ, ਉਹ ਪਈ।
ਹੂੰ, ਠੀਕ ਹੈ, ਤਾਂ ਉੱਥੋਂ ਲਈ, ਉਹਦੀ ਬਸ ਬਣਾ ਲਈ ਹੈ।
ਹਾਂਜੀ।
ਇੱਕ ਬਾਈ ਮੈਂ ਹੋਰ ਵੀ ਸੁਣਿਆ ਸੀ ਇਹਨਾਂ ਬਾਰੇ, ਕਹਿੰਦੇ ਇਹ ਆਪਦੇ ਡੰਗਰਾਂ ਦੇ, ਇਹ ਟੱਲੀ ਪਾਈ ਹੈ, ਮਾੜਾ ਜਿਹਾ ਵਜਾ ਕੇ ਦਿਖਾਈ, ਉਹ ਟੱਲੀ ਪਾਈ ਹੋਈ ਯਾਰ, ਆਹ ਦੇਖ।
ਇਹ ਟੱਲੀ ਪਾ ਕੇ ਰੱਖਦੇ ਆ ਜੀ। ਜਦੋਂ ਜਾਨਵਰ ਜਿਹੜੇ ਖੁੱਲ੍ਹੇ ਚਰਦੇ ਆ ਨਾ, ਇਹ ਫਿਰ ਨਿਸ਼ਾਨੀ ਹੁੰਦੀ, ਇਹਦੀ ਆਵਾਜ਼ ਆਉਂਦੀ ਆ, ਪਤਾ ਲੱਗ ਜਾਂਦਾ ਟੱਲੀ ਵੱਜਦੀ ਦਾ ਵੀ ਕਿੱਥੇ ਮਾਲ ਚਰਦਾ।
ਹੂੰ।
ਰਾਤ ਜਾਨਵਰ ਜਿਹੜਾ ਉਹ ਕੋਈ ਬਾਹਰ ਨਿਕਲ ਜਾਵੇ, ਉਹਦਾ ਟੱਲੀ ਦੇ ਖੜਕੇ ਤੋਂ ਪਤਾ ਲੱਗ ਜਾਂਦਾ। ਫਿਰ ਇਹਨਾਂ ਦੀ ਟੱਲੀ ਦਾ ਆਪਣੀ ਆਪਣੀ ਹਰ ਕਬੀਲਾ ਜਿਹੜਾ ਇਹਨਾਂ ਦਾ, ਉਹਦੀ ਆਵਾਜ਼ ਅਲੱਗ ਹੁੰਦੀ ਆ।
ਟੱਲੀ ਦੀ?
ਟੱਲੀ ਦੀ ਆਵਾਜ਼ ਅਲੱਗ ਹੁੰਦੀ। ਇਹਦੇ ਵਿੱਚ ਜਿਹੜੀ ਲੱਕੜੀ ਪਾਈ ਹੁੰਦੀ ਨਾ, ਬਾਕੀ ਟੱਲੀ ਪਿੱਤਲ ਦੀ ਹੁੰਦੀ ਆ, ਉਹਦੇ ਵਿੱਚ ਜਿਹੜੀ ਲੱਕੜੀ ਪਾਉਂਦੇ ਨਾ, ਉਹ ਸਪੈਸ਼ਲ ਹੁੰਦੀ ਆ।
ਅੱਛਾ, ਅਲੱਗ-ਅਲੱਗ ਟੱਲੀਆਂ ਬੰਨ੍ਹਦੇ ਆ। ਹਾਂ, ਅੱਛਾ,
ਉਹਦੀ ਆਵਾਜ਼ ਦਾ ਇਹ ਪਹਿਚਾਣਦੇ ਆ ਆਪਣੀ। ਤੇ ਦੂਸਰਾ ਇਹਨਾਂ ਦੇ, ਹਾਂਜੀ, ਦੂਸਰਾ ਇਹਨਾਂ ਦੇ ਜਾਨਵਰਾਂ 'ਤੇ ਨਾ ਨਿਸ਼ਾਨ ਲੱਗਾ ਹੁੰਦਾ, ਕਿਤੇ ਇੱਕ ਪੱਟ 'ਤੇ ਜਾਂ ਇੱਕ ਜਗ੍ਹਾ 'ਤੇ ਜਿਸਮ 'ਤੇ ਨਾ ਨਿਸ਼ਾਨ ਲਾ ਦਿੰਦੇ ਆ, ਉਹਦੇ ਨਿਸ਼ਾਨੀ ਹੁੰਦੀ ਆ।
ਠੀਕ ਹੈ, ਵੀ ਇਹ ਮੇਰੀ ਗਾਂ ਹੈਗੀ ਹੈ ਕਿ ਨਹੀਂ ਹੈਗੀ। ਹਾਂਜੀ,
ਉਹ ਹਰ ਜਿਹੜਾ ਇਹਨਾਂ ਦਾ ਕਬੀਲਾ ਵਾ, ਉਹਦੀ ਅਲੱਗਾ ਤੋਂ, ਹਰ ਬਰਾਦਰੀ ਦੀ।
ਚਲ ਚਲੋ ਬਾਈ ਜੀ, ਅੱਗੇ ਦੇਖਦੇ ਹਾਂ ਹੁਣ ਆਪਾਂ।
ਹਾਂਜੀ।
ਤੇ
ਤੇ ਇਹ ਦੇਖੋ ਤੁਸੀਂ ਜਾਨਵਰ ਸਰਦੀ ਹੁਣ ਜਿਹੜਾ ਸਿਆਲਾ ਜਦੋਂ ਹੁਣ ਆ ਗਿਆ ਤੇ ਇਹ ਟੈਂਪਰੇਚਰ ਜਿਹੜਾ ਜਦੋਂ ਘਟਿਆ, ਇਹ ਨੌ ਦਸ 'ਤੇ ਚਲਾ ਜਾਣਾ ਰਾਤ ਦਾ, ਤੇ ਇੱਥੇ ਇਹਨਾਂ ਨੇ ਕੱਢਣੀ ਰਾਤ।
ਹਾਂਜੀ, ਰਾਤ ਇਹਦੇ ਜੀ ਆਪਾਂ ਦੇਖ ਲਓ ਡੰਗਰਾਂ ਨੂੰ ਆਪਾਂ ਆਪਣੇ ਤਰਪਾਲਾਂ ਪਾਉਂਦੇ ਆ, ਹੋਰ ਪਾਉਂਦੇ ਵੀ ਠੰਡ ਨਾ ਲੱਗੇ ਹਨਾ, ਇਹਦੇ 'ਚ ਹੀ ਕੱਢਦੇ ਆ।
ਹਾਂਜੀ ਹਾਂਜੀ, ਬਿਲਕੁਲ।
ਤੇ ਸਵਿਟਜ਼ਰਲੈਂਡ 'ਚ ਦੇਖਿਆ ਜਿਵੇਂ ਗਲ ਟੱਲੀਆਂ ਉੱਥੇ ਬੰਨ੍ਹਦੇ ਆ, ਇੱਥੇ ਵੀ ਟੱਲੀਆਂ ਬੰਨ੍ਹਦੇ ਆ।
ਉੱਥੇ ਵੀ ਬੰਨ੍ਹਦੇ ਆ ਜੀ?
ਹਾਂਜੀ, ਸਵਿਟਜ਼ਰਲੈਂਡ 'ਚ ਹਾਂਜੀ ਗਲ ਟੱਲੀਆਂ ਬੰਨੀਆਂ ਹੁੰਦੀਆਂ, ਉਹ ਦੇਖੋ।
ਉੱਥੇ ਵੀ ਬੰਨ੍ਹਦੇ ਆ? ਅੱਛਾ ਅੱਛਾ। ਇਹ ਦੇਖੋ, ਇਹ ਛੱਪਰੀ ਥੱਲੇ ਜਿੱਦਾਂ ਆਮ ਢਾਰਾ ਬਣਾਇਆ ਹੁੰਦਾ, ਢਾਰਾ ਵੀ ਬੋਲਦੇ ਇਹਨੂੰ ਤੁਸੀਂ, ਤੁਹਾਡੇ ਪਤਾ ਨਹੀਂ ਕੀ ਕਹਿੰਦੇ ਜੀ।
ਹਾਂਜੀ ਹਾਂ, ਸਾਡੇ ਇਹੀ ਬੋਲਦੇ।
ਆਹ ਜਿਹੜਾ ਬਣਾਇਆ। ਹਾਂਜੀ
ਹਾਂਜੀ, ਆਹ ਵੀ ਆਹ ਪੁਰਾਣੀ ਹੈ ਜੀ ਹਨਾ।
ਹਾਂਜੀ।
ਹੂੰ। ਮੋਬਾਈਲ ਮੋਬਾਈਲ ਹੈਗਾ ਖੁਸ਼ੀ ਇਹਨਾਂ ਕੋਲੇ ਕਿ ਨਾ? ਕੁਛ ਵੀ ਨਹੀਂ, ਮੋਬਾਈਲ ਹੋਣੇ ਨਹੀਂ,
ਨਹੀਂ ਮੋਬਾਈਲ।
ਕਾਨੀ ਕੋਈ ਸ਼ੈ ਨਹੀਂ।
ਮੋਬਾਈਲ ਹੈ ਨਹੀਂਗਾ ਤੁਹਾਡੇ ਕੋਲੇ?
ਇਹ ਕਿਚਨ, ਆਹ ਕਿਚਨ ਵੀ ਜ਼ਰਾ ਦਿਖਾਓ ਜੀ।
ਹੈ?
ਕਾਨੀ।
ਅੱਛਾ, ਬਿਜਲੀ ਵਾਲੀ ਕੀ ਚੀਜ਼ ਹੈ ਤੁਹਾਡੇ ਕੋਲੇ?
ਬਿਜਲੀ ਲੈ ਸ਼ੀਸ਼ੇ ਨਾ, ਉਹ ਭਾਈ ਸ਼ੀਸ਼ੇ ਓਪਨ ਇਹਨਾਂ ਨਾਲ ਗੁਜ਼ਾਰਾ ਕਰ ਦੇ।
ਸੋਲਰ ਪੈਨਲ ਨੂੰ ਸ਼ੀਸ਼ਾ ਕਹਿੰਦੇ।
ਨਹੀਂ, ਉਹ ਤੋਂ ਉਹ ਤੋਂ ਬਿਨਾ ਕੋਈ ਵੀ ਨਹੀਂ ਬਿਜਲੀ ਵਾਲੀ ਚੀਜ਼ ਹੈ?
ਨਹੀਂ। ਬਿਆ ਕਾਨੀ ਕੋਈ ਸ਼ੈ ਨਹੀਂ।
ਕੁਛ ਵੀ ਨਹੀਂ।
ਕਾਨੀ ਨਹੀਂ।
ਅੱਛਾ, ਲਾਈਟ ਫਿਰ ਰਾਤ ਨੂੰ ਚਾਨਣ ਕਿਵੇਂ ਕਰਦੇ ਹੋ?
ਇਹ ਲਾਈਟ ਕੇ ਉਹ ਸ਼ੀਸ਼ਾ ਹੈ ਤੇ ਚਾਰਜ ਕਰ ਗਿੰਦੇ ਤੇ ਸ਼ਾਮ ਕੋ ਚਲਾ ਗਿੰਦੇ ਸੇ।
ਅੱਛਾ,
ਹਾਂਜੀ।
ਆਹ ਕਿਚਨ ਬਣਾਇਆ ਜੀ।
ਇਹ ਦੇਖੋ ਜੀ, ਹਾਂ, ਇਹ ਕਿਚਨ ਹੈ ਇਹਨਾਂ ਦੀ। ਆਹ ਦੇਖੋ, ਆ ਇਹਨਾਂ ਨੇ ਇਹ ਬਾਈ ਜੀ ਆਹ ਫੂਸ ਕਿੱਥੋਂ ਲਿਆਉਂਦੇ ਨੇ, ਆਹ ਘਾਹ ਉੱਪਰੋਂ ਪਾ ਕੇ ਇਹ?
ਇਹ ਆ ਅੱਗੋਂ ਡੈਜ਼ਰਟ ਦੇ ਵਿੱਚੋਂ।
ਅੱਛਾ, ਡੈਜ਼ਰਟ ਚੋਂ।
ਹਾਂਜੀ ਹਾਂਜੀ, ਬਾਲਣ ਵਾਸਤੇ ਇੱਥੇ।
ਆਹ ਜਿਵੇਂ ਲੈ ਕੇ ਆਏ ਆ, ਮੈਂ ਤੁਹਾਨੂੰ ਆਹ ਦਿਖਾ ਦਾਂ ਥੋੜਾ ਜਿਹਾ।
ਹਾਂਜੀ।
ਆਹ ਸਾਹਮਣੇ ਬਾਈ ਜੀ ਲੈ ਕੇ ਆਏ ਆ ਹੁਣ। ਇਹ ਡੈਜ਼ਰਟ ਚੋਂ ਨਾ ਸਾਰਾ ਪੱਟ ਕੇ ਲਿਆਉਂਦੇ ਆ, ਵੱਢ ਕੇ ਆਪਣਾ ਚੀਜ਼ਾਂ। ਕੀ ਹਾਲ ਹੈ ਜੀ?
ਜੀ। ਅਸਲਾਮ ਵਾਲੇਕੁਮ, ਕੈਸੇ ਹੋ? ਠੀਕ ਹੋ? ਅੱਛਾ, ਚਲੋ ਵਧੀਆ। ਕਿੱਥੋਂ ਆਏ? ਡੈਜ਼ਰਟ ਚੋਂ? ਰੋਈ ਚੋਂ? ਰੋਈ ਕਹਿੰਦੇ ਆ ਤੁਹਾਡੇ?
ਹਾਂ, ਰੋਈ ਰੋਈ।
ਰੋਈ ਤੋਂ ਆਏ ਹੋ?
ਰੋਈ ਤੋਂ ਆਏ ਹਾਂ।
ਅੱਛਾ, ਇਹ ਕੀ ਕੀ ਲੈ ਕੇ ਆਏ?
ਬਾਲਣ।
ਅੱਛਾ, ਬਾਲਣ। ਇਹ ਘਰ ਦੇ ਅੱਗ ਮਚਾਉਣ ਵਾਸਤੇ ਆ?
ਹਾਂ ਹਾਂ, ਅੱਗ ਮਰ।
ਤੇ ਆਹ ਕਿੱਥੋਂ ਮਿਲ ਜਾਂਦਾ ਉੱਪਰ? ਆਹ ਛੱਤ ਤੇ ਪਾਉਣ ਨੂੰ ਵਰਤਦੇ ਆ?
ਹਾਂ, ਛੱਤ ਨੂੰ।
ਹੂੰ, ਇਹ ਚੀਜ਼ ਲੈ ਕੇ ਆਏ ਜਿਹੜੀ ਛੱਤ ਤੇ ਪਾਉਣ ਨੂੰ ਆ, ਹਨਾ?
ਜੀ ਜੀ।
ਅੱਛਾ, ਇੱਕ ਹੋਰ ਚੀਜ਼ ਇੱਥੇ ਤੁਹਾਨੂੰ ਦਿਖਾਉਣੀ। ਤੁਸੀਂ ਅੱਗੇ ਸਵਾਲ ਇੱਕ ਕੀਤਾ ਸੀ ਕਿ ਜਾਨਵਰਾਂ ਨੂੰ ਕੀ ਪਾਉਂਦੇ ਆ, ਪੱਠੇ ਜਾਂ ਕੀ ਪਾਉਂਦੇ ਆ।
ਹਾਂਜੀ।
ਇੱਧਰ ਜ਼ਰਾ ਮੇਰੇ ਨਾਲ ਆਓ, ਇੱਕ ਚੀਜ਼ ਤੁਹਾਨੂੰ ਦਿਖਾਵਾਂ ਜਿਹੜੀ ਕਿ ਤੁਹਾਡੇ ਸ਼ਾਇਦ ਨਾ ਹੋਵੇ।
ਹਾਂਜੀ। ਹਾਂਜੀ, ਬੜੀ ਅਲੱਗ ਤਰ੍ਹਾਂ ਦੀ ਲਾਈਫ ਹੈ ਯਾਰ।
ਹਾਂਜੀ,
ਇੰਨਾ ਡੀਪ ਅਸੀਂ ਰਾਜਸਥਾਨ 'ਚ ਵੀ ਨਹੀਂ ਗਏ ਕਦੇ ਜਿੰਨਾ ਇੱਥੇ ਡੀਪ ਤੁਰੇ ਫਿਰਦੇ ਹਨ।
ਇਹ ਇਹ ਇੱਕ ਢੇਰ ਤੁਸੀਂ ਦੇਖੋ,
ਪਹਿਲੀ ਵਾਰੀ ਦੇਖਿਆ। ਹਾਂਜੀ।
ਇਹ ਨਾ ਜਾਨਵਰਾਂ ਨੂੰ ਪਾਉਣ ਵਾਸਤੇ ਆ ਸ਼ੂਗਰ ਮਿਲ ਦੀ ਮੈਲ ਆ, ਮੱਡ ਕਹਿੰਦੇ ਅਸੀਂ ਇਹਨੂੰ, ਮੱਡ ਕਹਿੰਦੇ ਹਾਂ।
ਅੱਛਾ, ਜਿਹੜੀ ਮਤਲਬ ਉਹ ਨਾ ਬਚੀ ਖੁਚੀ ਵੇਸਟੇਜ।
ਵੇਸਟੇਜ ਹੁੰਦੀ ਸ਼ੂਗਰ ਮਿਲ ਦੀ, ਜਿਹੜੀ ਵੇਸਟੇਜ ਹੁੰਦੀ ਹੈ ਨਾ, ਉਹ ਇੱਥੇ ਜਾਨਵਰਾਂ ਨੂੰ ਪੈਂਦੀ ਆ।
ਹਾਂਜੀ।
ਚਾਰ ਪੰਜ ਸੌ ਰੁਪਈਏ ਮਣ ਜਿਹੜਾ ਉਹ ਵਿਕਦੀ ਆ, ਸ਼ੂਗਰ ਮਿੱਲਾਂ ਵੇਚਦੀਆਂ ਉਹ।
ਅੱਛਾ, ਚਾਰ ਪੰਜ ਸੌ ਦੀ ਪੰਜ ਕਿਲੋ ਪੈ ਗਈ।
ਸਾਰੀਆਂ ਸਰਦੀਆਂ, ਹਾਂਜੀ, ਸਾਰੀਆਂ ਸਰਦੀਆਂ, ਸਾਰਾ ਸਿਆਲਾ ਉਹ ਇਹ ਮੈਲ ਜਿਹੜੀ ਆ ਨਾ, ਉਹ ਸ਼ੂਗਰ ਮਿੱਲਾਂ ਦੀ, ਉਹ ਜਾਨਵਰਾਂ ਨੂੰ ਪਾਉਂਦੇ ਆ ਲੋਕ, ਜਾਨਵਰ ਖਾਂਦੇ ਆ।
ਇਹ ਜਾਨਵਰ ਖਾਂਦੇ ਰਹਿੰਦੇ ਆ ਫਿਰ ਇਹਨੂੰ?
ਇਹਦੇ ਵਿੱਚ ਮਿਠਾਸ ਹੁੰਦੀ ਨਾ, ਵੈਸੇ ਤਾਂ ਕੈਮੀਕਲ ਵੀ ਹੁੰਦਾ, ਹੁੰਦੀ ਤੇ ਐਡੀ ਕੋਈ ਚੰਗੀ ਤਾਂ ਨਹੀਂ ਜਾਨਵਰ ਦੀ ਸਿਹਤ ਵਾਸਤੇ, ਉਹਨਾਂ ਦਾ ਕੋਈ ਥਣ ਛਣ ਖਰਾਬ ਹੁੰਦੇ ਉਹਦੇ ਨਾਲ, ਲੇਕਿਨ ਮਜਬੂਰੀ ਆ, ਜਾਨਵਰ ਹੀਟ ਵੀ ਇਹਦੇ ਨਾਲ ਰਹਿੰਦਾ, ਮਤਲਬ ਉਹਦੇ ਨਾਲ ਜਿਹੜਾ ਨਾ ਉਹ ਸਿਆਲਾ ਕੱਢਦੇ ਆ।
ਹੂੰ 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 ਹਾਂਜੀ।
ਪੱਠਾ ਇੱਥੇ ਨਹੀਂ ਮਿਲਦਾ, ਪੱਠੇ ਦੀ ਕਮੀ ਹੁੰਦੀ ਆ।
ਇਹ ਦੇਖੋ ਜੀ, ਸਾਹਮਣੇ ਵਾਲੇ ਪਾਸੇ ਜਵਾਕ ਇਹਦੇ ਥੱਲੇ ਗਰਮੀਆਂ 'ਚ ਇੱਥੇ ਬਹਿੰਦੇ ਹੋਣਗੇ ਬਾਈ, ਹਨਾ ਸਾਰੇ?
ਹਾਂਜੀ, ਗਰਮੀਆਂ 'ਚ ਇੱਥੇ ਇਹਨੂੰ ਸੈੱਟ ਸੁੱਟ ਕਰ ਲੈਂਦੇ ਨਾ, ਇਹਦੇ ਉੱਤੇ ਹੋਰ ਪਾ ਲੈਂਦੇ ਆ ਨਾਲ।
ਗਰਮੀਆਂ 'ਚ ਇੱਥੇ ਬਹਿੰਦੇ ਹੋ? ਠੀਕ ਆ। ਅੱਛਾ, ਇਹਦੇ ਨਾਲ ਹੋਰ ਪਾ ਲੈਂਦੇ।
ਹਾਂਜੀ
ਪੂਰਾ ਦਾ ਪੂਰਾ ਪਰਿਵਾਰ ਇਕੱਠਾ ਹੋ ਕੇ ਬੈਠਾ ਰਹਿੰਦਾ ਹੈ ਨਾ।
ਹਾਂਜੀ, ਦੁਪਹਿਰਾ ਇੱਥੇ ਕੱਟਣਾ ਹੁੰਦਾ ਇਹਨਾਂ ਨੇ।
ਹੂੰ। ਚਲੋ ਜੀ, ਅੱਗੇ ਨੂੰ ਦਿਖਾਈਏ ਤੁਹਾਨੂੰ ਥੋੜਾ ਜਿਹਾ ਹੋਰ। ਵੈਸੇ ਤਾਂ ਪਿੰਡ ਹੈ ਤੇ ਪੂਰਾ ਇਹ ਤੁਹਾਨੂੰ ਅੱਗੇ ਅੱਗੇ ਕਰਕੇ ਥੋੜਾ ਜਿਹਾ ਦਿਖਾ ਦਿੰਦੇ ਆ।
ਆ ਉਹ ਅੱਗੇ ਰੱਸੀਆਂ ਦਾ ਵਾੜਾ ਬਣਿਆ, ਉਹ ਵੀ ਦਿਖਾ ਦਿਓ।
ਮੈਂ ਵੀ ਉੱਥੇ ਹੀ ਚੱਲਿਆ ਸੀਗਾ।
ਇਹ ਆਪ ਰੱਸੀਆਂ ਬਣਾਈਆਂ।
ਇਹ ਮੈਨੂੰ ਐਂ ਲੱਗਦਾ ਬਾਈ ਜੀ ਵੀ ਜਿਹੜਾ ਜਦੋਂ ਬਾੜ ਬੂੜ ਇਹਨਾਂ ਨੂੰ ਕਰਨ ਨੂੰ ਨਹੀਂ ਹੁੰਦਾ, ਜਾਂ ਇਹ ਫਿਰ ਰੱਸੀਆਂ ਲੈ ਕੇ, ਜਿਵੇਂ ਉਹ ਤਾਂ ਪਸ਼ੂਆਂ ਨੂੰ ਅਲੱਗ ਤਰ੍ਹਾਂ ਦਾ ਵਾੜਾ ਹੈ।
ਇਹ ਜਿਹੜਾ ਛੋ ਛੋਟਾ ਜਾਨਵਰ ਆ ਨਾ, ਆ ਵਿੱਚ ਛੋਟੇ ਜਿਹੜੇ ਬੱਚੇ ਆ ਬੱਕਰੀਆਂ ਭੇਡਾਂ ਦੇ, ਉਹ ਇਸ ਰੱਸੀ ਦੇ ਵਾੜੇ ਦੇ ਵਿੱਚ ਹੀ ਰਹਿ ਜਾਂਦੇ ਆ।
ਹਾਂ ਹਾਂਜੀ,
ਉਹਨੇ ਐਡਾ ਜ਼ੋਰ ਨਹੀਂ ਮਾਰਨਾ ਹੁੰਦਾ ਜਾਂ ਨਿਕਲਣਾ ਨਹੀਂ ਹੁੰਦਾ। ਇਹ ਦੇਖੋ, ਇਹ ਰੱਸੀ ਆ, ਹੱਥ ਦਾ ਹੀ ਬਣਿਆ ਸਾਰਾ।
ਹਾਂ, ਸਹੀ ਸਹੀ ਗੱਲ ਹੈ ਜੀ।
ਹਾਂਜੀ,
ਇਹ ਆਪ ਬਣਾਇਆ ਹੈ?
ਜਾ ਮੁਲਕ ਦੇ
ਹੈਂ, ਕਿਹਨੇ ਬਣਾਇਆ ਹੈਗਾ?
ਕੋਈ ਕਾਰੀਗਰ ਬਣਾਇਆ।
ਘਰੇ ਬਣਾਇਆ?
ਕਾਰੀਗਰ ਬਣਾਇਆ, ਕਾਰੀ ਹਰ ਬੰਦਾ ਨਹੀਂ ਬਣਾ ਸਕਦਾ ਇਹ, ਕੋਈ ਕਾਰੀਗਰ ਬੰਦੇ ਹੈਗੇ ਆ ਵਿੱਚੋਂ ਇਹਨਾਂ ਦੇ ਜਿਹੜੇ ਉਹ ਤਿਆਰ ਕਰਦੇ ਆ, ਉਹ ਫਿਰ ਅੱਗੋਂ ਵੇਚਦੇ ਆ, ਉਹਨਾਂ ਕੋਲੋਂ ਸਾਰੇ ਲੈ ਲੈਂਦੇ ਆ।
ਕਾਰੀਗਰ ਬਣਾ ਕੇ ਜਾਂਦਾ। ਜਿਵੇਂ ਆਪਣੇ ਹੁੰਦੇ ਜਿਵੇਂ ਆਪਣੇ ਹੁੰਦੇ ਬਾਈ ਜੀ, ਸਾਡੇ ਟੋਕਰੇ ਟੁਕਰੇ ਬੰਨ ਕੇ ਜਾਂਦੇ, ਟੋਕਰੇ ਤਿਆਰ ਕਰਦੇ ਹਨਾ, ਇੱਦਾਂ ਇੱਦਾਂ ਇੱਧਰ ਵੀ ਉਵੇਂ ਆਉਂਦੇ ਹੋਣਗੇ।
ਹਾਂਜੀ, ਟੋਕਰੇ ਬੰਨ੍ਹਦੇ। ਹਾਂਜੀ, ਇੱਦਾਂ ਹੀ ਇੱਧਰ ਵੀ ਬਿਲਕੁਲ ਇੱਦਾਂ ਹੀ ਆ ਸਿਸਟਮ। ਹਾਂਜੀ ਜੀ, ਆਹ ਇੱਧਰ ਦਿਖਾਓ, ਆ ਵਾਸ਼ਰੂਮ ਆ ਕੱਚਾ ਹੀ।
ਅੱਛਾ, ਇਹ ਵਾਲਾ
ਹਾਂਜੀ, ਦੇਖੋ ਨਾਲੇ ਦੁਨੀਆ ਕਿੱਥੇ ਪਹੁੰਚ ਗਈ ਆ, ਤੇ ਹਜੇ ਰੋਹੀ ਚੋਲਿਸਤਾਨ ਦੇ ਵਿੱਚ ਇਹ ਕੱਚੇ ਵਾਸ਼ਰੂਮ ਇਸਤੇਮਾਲ ਹੁੰਦੇ ਆ।
ਕਮਾਲ ਹੋ ਗਈ ਜੀ। ਹੂੰ,
ਕਿਚਨ ਵੀ ਤੁਸੀਂ ਦੇਖਿਆ ਅੱਗੇ, ਤੇ ਬਾਕੀ ਜਾਨਵਰਾਂ ਦੇ ਵਾੜੇ ਵੀ ਦੇਖੇ ਆ।
ਕਿਚਨ ਦੇਖ ਲਿਆ ਜੀ। ਇਹ ਬਾਈ ਜੀ ਮੈਨੂੰ ਐਂ ਲੱਗਦਾ ਜਿਹੜੇ ਬੰਦੇ ਆ, ਬੰਦੇ ਤਾਂ ਓਪਨ 'ਚ ਹੀ ਜਾਂਦੇ ਹੋਣਗੇ, ਮਤਲਬ ਖੁੱਲ੍ਹਾ ਹੀ ਆ, ਹੈ ਨਾ?
ਹਾਂਜੀ, ਓਪਨ ਜ਼ਿਆਦਾ ਓਪਨ 'ਚ, ਹਾਂਜੀ, ਓਪਨ 'ਚ, ਹਾਂਜੀ।
ਹਾਂ, ਤੇ ਜਿਹੜੇ ਮਤਲਬ ਫੀਮੇਲ ਦੇ ਲਈ ਮਾੜਾ ਮੋਟਾ ਇਹਨਾਂ ਨੇ ਇੱਥੇ ਕੀਤਾ ਹੋਊ।
ਹਾਂ, ਮਾੜਾ ਮੋਟਾ ਕੀਤਾ ਹੁੰਦਾ ਜੀ, ਹਾਂਜੀ।
ਇਸ ਤਰ੍ਹਾਂ ਦਾ ਵਾਸ਼ਰੂਮ ਹੈ ਜੀ,
ਹਾਂਜੀ।
ਆਹ ਬਣਾਇਆ ਹੋਇਆ ਦੇਖ ਲਓ, ਕੱਚਾ ਬਿਲਕੁਲ ਇੰਨਾ ਕੁ। ਇਹ ਬਸ ਪਿੰਡ ਤੋਂ ਮਾੜਾ ਮੋਟਾ ਬਾਹਰ-ਬਾਹਰ ਬਣਾ ਰੱਖਿਆ, ਪੱਕਾ ਤਾਂ ਕੁਛ ਹੈ ਹੀ ਨਹੀਂਗਾ।
ਹਾਂਜੀ। ਹਾਂ, ਪੱਕਾ ਨਹੀਂ ਹੈਗਾ ਜੀ, ਮਿੱਟੀ ਆ, ਸਾਰਾ ਮਿੱਟੀ ਦਾ ਹੀ ਆ।
ਹਾਂਜੀ, ਇਹ ਦੇਖੋ ਵੀ ਇਹਨਾਂ ਦੇ ਫਰੂਟ ਹੁੰਦੇ ਆ ਰੇਗਿਸਤਾਨ 'ਚ ਇਹਨਾਂ ਨਿਆਣਿਆਂ ਦੇ।
ਇਹਨੂੰ ਡੇਲਾ ਕਹਿੰਦੇ ਆ ਜੀ, ਆਹ ਜਿਹੜਾ ਲੱਗਦਾ ਫਰੂਟ ਸਾਡੀ ਜ਼ਬਾਨ 'ਚ ਇਹਨੂੰ ਇੱਥੋਂ ਦੇ ਡੇਲਾ ਕਹਿੰਦੇ ਆ।
ਅੱਛਾ ਅੱਛਾ, ਤੁਹਾਡੀ ਜ਼ਬਾਨ 'ਚ ਡੇਲਾ ਬੋਲਦੇ ਆ।
ਵੈਸੇ ਕਰੀਰ ਹੁੰਦਾ ਇਹ, ਕਰੀਰ ਦਾ ਹੈਗਾ ਨਾ।
ਤੇ ਐਕਸਪੀ ਕਰੀਰ, ਹਾਂਜੀ।
ਹਾਂਜੀ,
ਐਕਸਪੀਰੀਅੰਸ ਦੇਖੋ ਬਾਈ ਉਹਦਾ, ਉਹ ਉੱਪਰ ਚੜ ਗਿਆ।
ਉਹ ਉੱਪਰ ਚੜ੍ਹ ਗਿਆ। ਇਹ ਮਿੱਠਾ ਹੋਇਆ ਹੁੰਦਾ, ਇਹਨੂੰ ਖਾਂਦੇ ਆ ਤੋੜ ਕੇ ਨਾ।
ਇਹ ਮਿੱਠਾ ਹੈਗਾ?
ਇਹ ਤੋੜ ਕੇ ਲਿਆ ਕੇ ਦੱਸ ਇੱਧਰ, ਇੱਕ ਤੋੜ ਕੇ ਲਿਆ ਪੱਕਾ।
ਮੈਨੂੰ ਵੀ ਦੇ ਦੇ, ਇੱਕ ਲਿਆ ਦੇ।
ਆਹ ਵੱਡਾ ਲੱਗਿਆ ਜਿਹੜਾ ਉੱਤੇ,
ਉਹ ਹੋਰ ਉੱਪਰ ਜਾ ਮਾੜਾ ਜਿਹਾ, ਇੱਧਰਲੇ ਪਾਸੇ ਉੱਪਰ ਨੂੰ ਲੱਗਿਆ ਹੋਇਆ।
ਆਹ ਉਰਲੇ ਪਾਸੇ ਨੂੰ।
ਇਹ ਕਰੀਰ ਬਾਈ ਜੀ ਸਾਡੇ ਵੀ ਹੁੰਦੇ ਸੀ ਪਹਿਲਾਂ, ਜੰਡ ਕਰੀਰ।
ਹਾਂਜੀ, ਇਹਦਾ ਅਚਾਰ ਬਹੁਤ ਪਿਆਰਾ ਬਣਦਾ ਜੀ, ਅਚਾਰ ਬਣਾਉਂਦੇ ਲੋਕ।
ਹਾਂਜੀ,
ਇਹ ਲੋਕ ਇਹਦਾ ਅਚਾਰ ਬਣਾ ਲੈਂਦੇ ਆ, ਫਿਰ ਰੋਟੀ ਉਹਦੇ ਨਾਲ ਹੀ ਖਾਂਦੇ ਆ।
ਸਾਡੇ ਨਾ ਪਹਿਲਾਂ ਆਮ ਹੀ ਹੁੰਦੇ ਸੀ, ਹੁਣ ਜੰਡ ਕਰੀਰ ਲੋਕ ਪੱਟ ਦਿੰਦੇ ਆ, ਰੱਖਦੇ ਨਹੀਂ।
ਹਾਂਜੀ। ਆ ਨਹੀਂ, ਇੱਧਰ ਬਹੁਤ ਇਹ ਜੰਡ ਆ ਸਾਰੇ ਖੜੇ ਵਿੱਚ ਆ ਕਰੀਰ ਆ,
ਹਾਂਜੀ ਹਾਂਜੀ, ਤੇ ਇਹ ਮੈਨੂੰ ਲੱਗਦਾ ਜ਼ਿਆਦਾ ਡਰਾਈ ਲੈਂਡ 'ਚ ਹੀ ਹੁੰਦੇ ਆ, ਹਨਾ ਜ਼ਿਆਦਾ ਮਤਲਬ।
ਡਰਾਈ ਲੈਂਡ 'ਚ ਹੁੰਦੇ। ਅੱਛਾ, ਫਿਰ ਦੂਸਰੀ ਗੱਲ ਇਹਨਾਂ ਦੀ ਤੁਹਾਨੂੰ ਮੈਂ ਦੱਸਾਂ ਵੀ ਇਹ ਜਿਹੜਾ ਇਹਨਾਂ ਦਾ ਖਾਣ ਪੀਣ ਆ ਨਾ, ਰੋਟੀ ਜਿਹੜੀ ਇਹ ਖਾਂਦੇ ਆ, ਸੁਬਾਹ ਦੀ ਰੋਟੀ ਇਹਨਾਂ ਨੇ ਲੱਸੀ ਨਾਲ ਤੇ ਅਚਾਰ ਨਾਲ ਖਾਣੀ ਆ, ਡੇਲੇ ਦਾ ਅਚਾਰ ਪਾਇਆ ਜਾਂ ਇਸ ਤਰ੍ਹਾਂ ਦਾ।
ਹਾਂਜੀ, ਅੱਛਾ, ਹੂੰ।
ਤੇ ਸ਼ਾਮ ਨੂੰ ਜਿਹੜੀ ਆ ਉਹ ਕੱਚੇ ਦੁੱਧ ਦੇ ਨਾਲ ਇਹ ਰੋਟੀ ਖਾਂਦੇ ਆ। ਤੰਦੂਰ ਦੀ ਰੋਟੀ ਕੱਚੇ ਦੁੱਧ ਦੇ ਨਾਲ, ਇੱਕ ਬੁਰਕੀ ਰੋਟੀ ਦੀ ਮੂੰਹ 'ਚ ਪਾ ਲਈ, ਉੱਤੋਂ ਦੁੱਧ ਦਾ ਘੁੱਟ ਭਰ ਲਿਆ।
ਤੇ ਮਤਲਬ ਖਾਣੇ ਪੀਣੇ ਸਾਲਣ ਨਹੀਂ ਬਣਾਉਂਦੇ?
ਖਾਣ ਸਾਲਣ ਨਹੀਂ ਬਣਾਉਂਦੇ, ਹਾਂਡੀ ਹਾਂਡੀ ਭਾਜੀ ਨਹੀਂ ਬਣਾਉਂਦੇ। ਹਾਂਜੀ, ਕੱਲੀ ਰੋਟੀ ਸੁਬਾਹ ਲੱਸੀ ਨਾਲ, ਦਹੀਂ ਨਾਲ ਜਾਂ ਮੱਖਣ ਨਾਲ, ਤੇ ਸ਼ਾਮ ਨੂੰ ਜਿਹੜਾ ਉਹ ਕੱਚੇ ਦੁੱਧ ਨਾਲ।
ਅੱਛਾ, ਕੱਲੀ ਰੋਟੀ ਰੋਟੀ ਆ। ਹਾਂ, ਉਹ ਆਪਦਾ ਰਿੜਕਦੇ ਆ।
ਹਾਂਜੀ।
ਕਿਆ ਬਾਤ ਹੈ। ਇਧਰਲੇ ਪਾਸੇ ਆਹ ਜੰਡ ਆ ਗਿਆ ਮੇਰੇ ਖਿਆਲ 'ਚ, ਹਨਾ?
ਹਾਂਜੀ, ਇਹ ਜੰਡ ਆ,
ਹੂੰ, ਆਹ ਜੰਡ ਆ ਗਿਆ ਜੀ, ਤੇ ਇਹਨੂੰ ਜੰਡ ਬੋਲਦੇ ਹੁੰਦੇ ਸੀ। ਉਹ ਸਾਹਮਣੇ ਦੂਜਾ ਕਰੀਰ ਆ ਗਿਆ।
ਜੰਡ। ਹਾਂਜੀ। ਹਾਂਜੀ,
ਲੈ ਕਿੱਥੇ ਲੈ ਕੇ ਆਏ ਪੁੱਤ ਮੇਰੇ ਲਈ? ਕੀ ਲੈ ਕੇ ਆਏ?
ਉਹ ਤੋੜ ਕੇ ਲਿਆ ਨੀ, ਲੈ ਕੇ ਆ, ਦੁਬਾਰਾ ਲੈ ਕੇ ਆ।
ਉਹ ਖਾ ਗਿਆ, ਆਪ ਹੀ ਖਾ ਗਿਆ। ਮੈਂ ਦੋ ਮਿੰਟ ਇੱਧਰ ਬਿਜ਼ੀ ਹੋ ਗਿਆ, ਆਪ ਹੀ ਖਾ ਗਿਆ।
ਆ ਖਾ ਕੇ ਆ ਪੱਕਿਆ ਲਾ ਉੱਪਰੋਂ।
ਆਹ ਲਾ ਕੇ ਦੇ ਯਾਰ। ਇਹ ਇੱਧਰ ਇੱਧਰ ਪੱਕਿਆ, ਹਾਂ ਆਹ ਪੱਕਿਆ ਹੋਇਆ, ਆਹ ਪੱਕਿਆ ਹੋਇਆ। ਬਸ ਬਸ ਬਸ, ਨਹੀਂ ਨਹੀਂ, ਆਹ ਵੀ ਪੱਕਿਆ।
ਇਹ ਇਹ ਜ਼ਿਆਦਾ ਪਿਆਰਾ। ਇਹ ਦੇਖੋ ਫਰੂਟ ਇਹਨਾਂ ਦਾ, ਚੋਲਸਤਾਨੀ ਫਰੂਟ।
ਇਹ ਲਓ ਜੀ, ਤੁਹਾਨੂੰ ਵਿੱਚੋਂ ਵੀ ਦਿਖਾ ਦਾਂ ਮੈਂ। ਇਹ ਚੋਲਿਸਤਾਨ ਦਾ ਫਰੂਟ ਤੇ ਹੁੰਦਾ ਇਹੋ ਜਿਹਾ ਇਹ, ਤੇ ਵਿੱਚੋਂ ਇਹੋ ਜਿਹਾ ਹੁੰਦਾ, ਵਿੱਚੋਂ ਇਹੋ ਜਿਹਾ ਹੁੰਦਾ।
ਇਹਨੂੰ ਡੇਲਾ ਕਹਿੰਦੇ ਆ।
ਖਾਣ 'ਚ ਕਹਿੰਦੇ ਮਿੱਠਾ, ਪੂਰਾ ਮਿੱਠਾ।
ਹਾਂਜੀ, ਮਿੱਠਾ ਹੁੰਦਾ, ਖਾ ਕੇ ਦੇਖੋ, ਟੇਸਟ ਹੁੰਦਾ ਇਸ ਤਰ੍ਹਾਂ।
ਖਾ ਕੇ ਦੇਖਦੇ ਹਾਂ ਹੁਣ। ਤੋੜ ਲਾ, ਤੋੜ ਲਾ, ਹੋਰ ਤੋੜ ਲਾ, ਅਸੀਂ ਨਾਲ ਵੀ ਲੈ ਕੇ ਜਾਣੇ ਆ।
ਅੱਛਾ।
ਹਾਂ
ਪਾਟ।
ਪੱਟ ਆਪਾਂ ਕਹਿੰਦੇ ਤੋੜਨਾ, ਕਹਿੰਦੇ ਪੱਟ ਲਓ।
ਬਸ ਓਏ ਬਸ। ਹੂੰ, ਕੀ ਕਹਿੰਦੇ ਆ?
ਇਹ ਕਹਿੰਦੇ ਪੱਟਣਾ।
ਅੱਛਾ, ਇਹ ਪਟਣਾ
ਹਾਂਜੀ,
ਵਾਕਈ ਮਿੱਠਾ।
ਮਿੱਠਾ।
ਹੂੰ,
ਇਹ ਪੱਕਿਆ ਹੋਇਆ ਨਾ, ਪੂਰਾ ਪੱਕਿਆ।
ਹੈ ਬੇਰਾਂ ਵਰਗਾ, ਵਿੱਚ ਗਿਟਕਾਂ ਜਿਹੀਆਂ ਵੀ ਹੈ ਨਾ।
ਗਿਟਕਾਂ ਹੁੰਦੀਆਂ, ਹਾਂਜੀ, ਗਿਟਕਾਂ ਹੁੰਦੀਆਂ ਪੱਕਿਆ।
ਹੂੰ, ਗਿਟਕਾਂ ਵਿੱਚ।
ਹਾਂਜੀ,
ਚਲੋ ਜੀ, ਨੇੜੇ ਅੱਗੇ ਕੁਛ ਹੋਰ ਘਰ ਹੈ, ਤੁਰਦੇ ਤੁਰਦੇ ਉਹ ਦੇਖਦੇ ਆ। ਆ ਬੱਚੇ ਸਾਡੇ ਨਾਲ ਨਾਲ ਤੁਰੇ ਜਾਂਦੇ ਜਿੱਥੇ ਜਿੱਥੇ ਅਸੀਂ ਜਾਂਦੇ ਆ ਪਿੰਡ 'ਚ, ਹਨਾ।
ਢੀਲਾ ਤੇ ਕਿਤਨੀ ਪਤਾ।
ਇਹ ਲੈ ਵੀ ਡਿੱਗੀ ਖੁੱਲ ਗਈ ਗੱਡੀ ਦੀ ਤੇ ਬੋਰੀ ਧਰੀ ਹੋਈ ਆ ਫਰੂਟਰਾਂ ਦੀ। ਆ ਲਿਆ ਮੈਨੂੰ ਦੇ ਦੇ, ਮੈਂ ਦੇ ਦੇਣਾ। ਸਾਰਿਆਂ ਨਿਆਣੇ ਨੂੰ ਵੰਡ ਦੇ ਇਹ। ਕਿੰਨੂੰ? ਉਹ ਮੇਰਾ ਮਿੱਤਰ ਕਿਹੜਾ ਗਿਆ, ਕਿੱਧਰ ਗਿਆ ਜਿਹੜਾ ਮੇਰੇ ਨਾਲ ਸਿਆ ਸੀ? ਲੈ ਇੱਕ ਵੱਧ ਲੈ ਲੈ, ਤੈਨੂੰ ਇੱਕ ਵੱਧ ਦੇ ਦੇਣਾ, ਠੀਕ ਹੈ। ਇਹ ਹੁਣ ਇਹਨਾਂ ਨਾਲ ਲੰਚ ਲੰਚ ਆਪਣਾ ਅੱਜ ਇਹਨਾਂ ਨਾਲ ਹੀ ਹੈ ਇਹੀ।
ਤੂੰ ਨਹੀਂ ਖਾਂਦਾ?
ਇਹ ਦੇਖੋ ਸਾਰੇ ਪਿੰਡ ਦੇ ਨਿਆਣੇ ਨਾਲ ਬਹਿ ਕੇ ਖਾਧਾ ਜਾ ਰਿਹਾ। ਤੇ ਬਾਕੀ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ ਫਰਹਾਨ ਵੀਰੇ, ਤੁਸੀਂ ਇੰਨੀ ਇਨਫੋਰਮੇਸ਼ਨ ਦਿੱਤੀ ਸਾਨੂੰ ਇਹ ਇਲਾਕੇ ਬਾਰੇ ਤੇ ਨਾਲ ਆਏ ਅੱਜ ਦੇ ਵਲੌਗ 'ਚ।
ਹਾਂਜੀ, ਹਜੇ ਮਜ਼ੀਦ ਅੱਗੇ ਚੱਲਦੇ ਹਾਂ ਜੀ, ਇਸ ਤੋਂ ਅੱਗੇ ਹੋਰ ਇਸ ਤਰ੍ਹਾਂ ਦਾ ਜਿਹੜੇ ਆ, ਉੱਥੇ ਤੁਹਾਨੂੰ ਡੈਜ਼ਰਟ ਜਿਹੜਾ, ਜਿਹੜੀ ਇਸ ਤਰ੍ਹਾਂ ਦੀ ਆਬਾਦੀ ਆ, ਹੋਰ ਤੇ ਲੈ ਕੇ ਜਾਂਦੇ ਆ।
ਹੂੰ
ਤੇ ਉਹ ਫਿਰ ਅਗਲਾ ਜਿਹੜਾ ਆਪਣਾ ਅਗਲੀ ਬ੍ਰੇਕ ਆ, ਅਗਲੀ ਬ੍ਰੇਕ ਆ ਆਪਣੀ, ਉਹ ਇੱਕ ਕਾਲਾ ਪਹਾੜ ਉਹਨੂੰ ਕਹਿੰਦੇ ਆ।
ਹੋਰ ਦੇਖਦੇ ਹਾਂ। ਅੱਛਾ ਜੀ।
ਉਹ ਇਸ ਤਰ੍ਹਾਂ ਆਬਾਦੀ ਆ ਪੁਰਾਣੀ, ਜਿਹੜੀ ਸਦੀਆਂ ਦੀ ਪੁਰਾਣੀ ਆਬਾਦੀ ਇਸੇ ਤਰ੍ਹਾਂ ਪਈ ਆਪਣੀ ਅਸਲ ਹਾਲਤ ਦੇ ਵਿੱਚ।
ਹੂੰ ਅੱਛਾ
ਉੱਥੇ ਚੱਲਦੇ ਆ, ਅੱਧੇ ਘੰਟੇ ਬਾਅਦ ਆਪਾਂ ਉੱਥੇ ਜਾ ਕੇ ਫਿਰ ਜਿਹੜਾ ਨਾ ਉਹ ਸ਼ੁਰੂ ਕਰਦੇ।
ਅੱਛਾ। ਹੂੰ ਇਹ ਰੋਈ 'ਚ ਜੀ ਅਸੀਂ ਹੋਰ ਜਿਵੇਂ ਜਿਵੇਂ ਅੱਗੇ ਅੱਗੇ ਤੁਰਦੇ ਜਾਵਾਂਗੇ ਨਾ, ਸਾਡਾ ਪੌਣ ਪਾਣੀ, ਮਿੱਟੀ, ਲੋਕ ਸਾਰੇ ਬਦਲਦੇ ਜਾਣਗੇ। ਤੇ ਜ਼ਿਆਦਾ ਜਿਵੇਂ ਇਹ ਤਾਂ ਡਰਾਈ ਲੈਂਡ ਸੀ, ਜਮਾ ਡੈਜ਼ਰਟ ਜਿੱਥੇ ਸੈਂਡ ਡਿਊਨ ਹੁੰਦੇ ਆ, ਜਿਹੜੇ ਜਮਾ ਰੇਤ ਹੁੰਦੀ ਹੈ, ਉਹ ਇਹ ਜਿਹਾ ਇਲਾਕਾ ਵੀ ਆ ਜਾਂਦਾ, ਉੱਥੇ ਵੀ ਲੋਕ ਰਹਿੰਦੇ ਆ। ਸਰਵਾਈਵਲ ਇਸੇ ਤਰੀਕੇ ਦਾ ਸਾਰੇ ਕਿਤੇ, ਮਤਲਬ ਜ਼ਿੰਦਗੀ ਜਿਉਣ ਤੱਕ ਸਿਰਫ ਹੈਗਾ ਮਕਸਦ ਵੀ ਜ਼ਿੰਦਗੀ ਕਿਵੇਂ ਨਾ ਕਿਵੇਂ ਲੰਘਾਈ ਜਾਵੇ, ਹੈ ਨਾ, ਗੁਜ਼ਾਰੀ ਜਾਵੇ। ਤੇ ਸੋ ਇਹ ਸੀ ਆਪਣਾ ਅੱਜ ਦਾ ਸਫ਼ਰ ਤੇ ਅੱਜ ਦਾ ਵਲੌਗ, ਤੇ ਜਿਹਦੇ 'ਚ ਤੁਹਾਨੂੰ ਇਹਨਾਂ ਦੀ ਲਾਈਫ, ਚੋਲਿਸਤਾਨ ਦਾ ਇੱਕ ਲਾਈਫ ਦਾ ਇੱਕ ਹਿੱਸਾ ਸੀ ਇੱਕ ਪਿੰਡ 'ਚ ਫਿਰ ਕੇ ਤੁਹਾਨੂੰ ਦਿਖਾਇਆ ਹੈਗਾ। ਤੇ ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਊਗਾ। ਤੇ ਬਾਕੀ ਹੋਰ ਇਸੇ ਤਰ੍ਹਾਂ ਦੇ ਵਲੌਗ ਤੁਹਾਡੇ ਤੱਕ ਪਹੁੰਚਦੇ ਰਹਿਣਗੇ, ਜੁੜੇ ਰਹੋ ਤੁਸੀਂ ਆਪਣੇ ਸਫ਼ਰ ਨਾਲ। ਬਾਈ ਹੋਣਾ ਦਾ ਇੱਕ ਵਾਰ ਫਿਰ thank you ਜਿਨ੍ਹਾਂ ਨੇ ਅੱਜ ਦੇ ਵਲੌਗ ਲਈ ਇਹਨਾਂ ਸਾਡਾ ਸਾਥ ਦਿੱਤਾ। Thank you very much ਜੀ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।
ਰੱਬ ਰਾਖਾ।